ਪੰਜਾਬ ਦਾ ਪੰਜਾਬ ਦੇ ਪਾਣੀ ਤੇ ਪਹਿਲਾ ਹੱਕ ਕਿਉਂ ਆ? ਅਸੀਂ ਹੀ ਉਹ ਲੋਕ ਆ ਜਿਹੜੇ ਹੜ੍ਹਾਂ ਦੀ ਮਾਰ ਸਹਿੰਦੇ ਆ। ਇਸ ਪਾਣੀ ਦੀ ਮਾਰ ਸਹਿਣ ਵਾਲਾ ਪੰਜਾਬ ਆ। ਆਹ ਹਾਲਤ ਆ ਇਹ ਨਾਲਾਂ ਵਾਲੀ ਜਿਹੜੀ ਵੇਈ ਆ। ਵੇਈਆਂ ਇਸ ਵੇਲੇ ਬਹੁਤ ਜ਼ਿਆਦਾ ਭਰੀਆਂ ਹੋਈਆਂ ਚੱਲ ਰਹੀਆਂ। ਜ਼ਿੰਦਗੀ ਜਿਹੜੀ ਹੈ ਨਾ ਬੰਨਾਂ ਦੇ ਉੱਤੇ ਜਾਂ ਦਰਿਆਵਾਂ ਲਾਗੇ ਐਦਾਂ ਦੀ ਹੁੰਦੀ ਹੈ। ਆਹ ਪਾਸਾ ਹਜੇ ਬਚਿਆ ਹੋਇਆ ਆ। ਹੁਣ ਇਸ ਤੋਂ ਅੱਗੇ ਦੇਖੋ, ਬਿਲਕੁਲ ਇਹਦੇ ਨਾਲ ਦੇ ਪਾਸੇ, ਦੂਸਰੇ ਪਾਸੇ ਬੰਨ੍ਹ ਦੇ ਸਭ ਕੁਝ ਡੁੱਬਿਆ ਪਿਆ। ਤੁਹਾਡਾ ਕਾਫੀ ਨੁਕਸਾਨ ਇਧਰਲੇ ਪਾਸੇ ਹੋ ਗਿਆ ਆ ਤੇ ਇਹ ਹਜੇ ਤੱਕ ਕਿਸੇ ਨੇ ਆ ਕੇ ਸਾਰ ਲਈ ਆ ਵੀ ਕੀ ਕਿੰਨਾ ਤੁਸੀਂ ਡੁੱਬ ਗਏ?
ਨਹੀਂ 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 ਕਿਸੇ ਨੇ ਨਹੀਂ ਪਈ ਲਈ ਯਾਰ।
ਜੀ।
ਐਰਕੀ ਇਹਨਾਂ ਨੇ ਜਦੋਂ ਆ ਤੇਈ ਆਇਆ, ਇਹਨਾਂ ਰੁਪਈਆ ਹੀ ਅਠਾਹਠ ਸੌ ਦਿੱਤਾ, ਅਠਾਹਠ ਸੌ ਦਾ ਪੰਜ ਹਜ਼ਾਰ ਰੁਪਈਆ ਤੇ ਲਵਾਈ ਆ ਝੋਨੇ ਦੀ।
ਆ ਵੀ ਤੇਈ ਦਾ ਹੀ ਨੁਕਸਾਨਿਆ ਹੋਇਆ ਆ।
ਤੇਈ ਦਾ ਹੀ ਤੇਈ ਦਾ ਹੀ ਆ ਸਾਰਾ ਕੁਝ ਜੋ
ਓਏ ਹੋਏ ਹੋਏ, ਆ ਸਾਰਾ ਤੇਈ ਦਾ ਨੁਕਸਾਨਿਆ ਹੈ। ਤੇਈ ਦੀ ਤਾਂ ਸਾਰ ਲਈ ਕਿਸੇ ਨੇ ਨਹੀਂ ਤੇ ਪੱਚੀ ਉੱਤੋਂ ਫੇਰ ਆ ਕੇ ਇਹਨਾਂ ਲੋਕਾਂ ਦੇ ਸਿਰ ਤੇ ਵਿਚਾਰਿਆਂ ਦੇ ਆ ਗਿਆ। ਇਹਨਾਂ ਦੀ ਸਾਰ ਲਊਗਾ ਕੌਣ?
ਲੈਣਾ ਕਿੰਨੇ ਬਸ ਕਿਸੇ ਨੂੰ ਲੈਣੀ ਕਿ ਲੈਣੀ ਕਿੰਨੇ ਬਸ।
ਕਦੋਂ ਨੂੰ ਲੈਣਗੇ? ਹੈ, ਸਾਰ ਲੈਣੀ ਕਦੋਂ ਨੂੰ ਆ ਇਹ ਵੀ ਨਹੀਂ ਪਤਾ। ਇਹ ਦੋ ਕਮਰੇ ਸੀ ਇੱਥੇ?
ਹਾਂਜੀ, ਇੱਕ ਇੱਥੇ ਸੀਗਾ ਆਹ ਵਾਲਾ ਕਮਰਾ ਆਹ।
ਅੱਛਾ, ਇੱਕ ਆਹ ਕਮਰਾ ਸੀਗਾ ਇੱਥੇ ਹੈ, ਠੀਕ ਆ।
ਹਾਂਜੀ।
ਤੇ ਇੱਕ ਇੱਧਰ ਆ ਆ। ਛੱਤ ਵੀ ਉਦੋਂ ਦੀ ਡਿੱਗੀ ਹੋਈ ਆ। ਲੋਕ ਇਦਾਂ ਝੌਂਪੜੀਆਂ 'ਚ ਬਣਾ ਕੇ ਰਹਿ ਰਹੇ ਆ।
ਉਹ ਤੇਈ ਦੇ ਢਹਿ ਹੋਏ ਆ ਮਕਾਨ, ਫਿਰ ਬਣਾ ਵੀ ਨਹੀਂ ਹੋਏ।
ਤੇਈ ਦਾ ਢਹਿਆ ਹੋਇਆ ਮਕਾਨ ਦੁਬਾਰਾ ਨਹੀਂ ਬਣਾ ਹੋਇਆ ਹੈ। ਪਾਣੀ ਇਹਦਾ ਮੰਨ ਲਓ ਤਿੰਨ ਚਾਰ ਫੁੱਟ ਉਤਰਿਆ, ਘਟਿਆ ਆ।
ਹਾਂਜੀ ਹਾਂਜੀ।
ਆਪਾਂ ਸੁੱਖ ਮੰਗਾਂਗੇ ਕਿ ਚਲੋ ਪਾਣੀ ਜਿਹੜਾ ਉਹ ਘਟੇ, ਪਾਣੀ ਇੰਨਾ ਨਾ ਹੋਵੇ ਤੇ ਨੁਕਸਾਨ ਜਿਹੜਾ ਉਹ ਘੱਟ ਤੋਂ ਘੱਟ ਹੋਵੇ। ਤੇ ਅਗਲਾ ਏਰੀਆ ਹੁਣ ਤੁਹਾਨੂੰ ਦਿਖਾਲਦੇ ਆਪਾਂ ਨਲ। ਨਲ ਮਾਣਕ ਇਕੱਠੇ ਪਿੰਡ ਨੇ, ਇਹ ਨਾਲਾ ਕਹਿ ਦਿੰਦੇ ਆ। ਤੇ ਇਹ ਵੀ ਲੋਹੀਆਂ ਤੋਂ ਅੱਗੇ ਦਰਿਆ ਦੇ ਨਾਲ ਦਾ ਪਿੰਡ ਆ, ਪਰ ਦਰਿਆ ਤੋਂ ਪਹਿਲਾਂ ਇਹਨਾਂ ਨੂੰ ਪੈਂਦੀ ਆ ਬੇਈ। ਤੇ ਬੇਈ ਆ ਜਿਹੜਾ ਪਾਣੀ ਆ ਨਾ ਪਿੱਛੇ ਤੁਸੀਂ ਦੇਖ ਰਹੇ, ਇਹ ਸਾਰਾ ਬੇਈ ਦਾ ਪਾਣੀ ਆ। ਆ ਜ਼ਮੀਨਾਂ ਸੀਗੀਆਂ ਲੋਕਾਂ ਦੀਆਂ ਤੇ ਲੋਕਾਂ ਨੂੰ ਦੇਖੋ ਕਿੰਨੀ ਮੁਸ਼ਕਲ ਨਾਲ ਲੰਘਣਾ ਪੈਂਦਾ ਆ। ਆ ਵੇਈ ਆ ਜੀ, ਉਹ ਜਿਹੜਾ ਪੁਲ ਤੁਸੀਂ ਦੇਖ ਰਹੇ ਆ। ਆ ਦੇਖੋ ਲੋਕ ਕਿੰਨੇ ਔਖੇ ਮੁਸ਼ਕਲ ਨਾਲ ਲੰਘ ਰਹੇ ਆ, ਇਹਨਾਂ ਨੂੰ ਬੜੀ ਤੰਗੀ ਆ ਇੱਥੋਂ ਇਸ ਤਰ੍ਹਾਂ ਲੰਘਣ 'ਚ। ਆਹ ਜਿਹੜਾ ਪੁਲ ਤੁਸੀਂ ਦੇਖ ਰਹੇ ਨਾ, ਆਹ ਵਾਲਾ ਪੁਲ, ਇਹ ਵੇਈ ਦੇ ਉੱਤੇ ਦਾ ਪੁਲ ਆ। ਵੇਈ 'ਚ ਪਾਣੀ ਵਧਿਆ ਆ ਤੇ ਉਹ ਆਹ ਦੇਖੋ ਇੱਕ ਜਿੰਨੀ ਵੇਈ ਦੇ ਨਾਲ ਲੱਗਦੀ ਜ਼ਮੀਨ ਆ, ਉਹ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਨਾ ਉਹਨੇ ਡੋਬ ਦਿੱਤੀ ਆ। ਫਸਲਾਂ ਡੁੱਬੀਆਂ, ਤੁਸੀਂ ਆਪ ਹੀ ਦੇਖ ਲਓ। ਕਿੰਨਾ ਕੁ ਲਾ ਲਾਂਗੇ ਐਸਟੀਮੇਟ ਕਿੱਥੇ ਕਿੱਥੇ ਨੁਕਸਾਨ ਹੋ ਗਿਆ ਲੋਕਾਂ ਦੇ। ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਂ ਜੋਗਰਾਜ।
ਜੋਗਰਾਜ ਜੀ, ਤੁਸੀਂ ਇੱਥੋਂ ਨਾਲਾਂ ਤੋਂ ਹੀ ਆ ਲੋਕਲ?
ਹਾਂਜੀ, ਨਲ ਤੇ ਵੀ।
ਆ ਜਿਹੜੀ ਤੁਹਾਡੀ ਬੇਈ ਆ, ਇਹ ਤੁਹਾਡੇ ਲੋਕਲ ਆ ਇੱਥੇ? ਇਹ ਨਾਲਾਂ 'ਚ ਪੈਂਦੀ ਆ?
ਹਾਂਜੀ, ਇਹ ਲੋਕਲ ਨਾਲਾਂ ਜੀ।
ਤੇ ਇਹ ਜਿੰਨਾ ਵੀ ਹੁਣ ਆਹ ਨੁਕਸਾਨ ਆ ਜਿੱਦਾਂ ਹੋਣ ਡਿਆ, ਇਹਦਾ ਮੇਨ ਰੀਜ਼ਨ ਕੀ ਰਹਿ ਜਾਂਦਾ ਵੀ ਇਹ ਪਾਣੀ ਕਿੱਧਰ ਨੂੰ ਹੁਣ ਨਿਕਲਣਾ ਸੀ ਤੇ ਕਿੱਧਰ ਨਿਕਲੂਗਾ?
ਹਾਂਜੀ ਹਾਂਜੀ। ਇਹ ਪਾਣੀ ਜਿਹੜਾ ਜੀ ਜਾ ਕੇ ਉਧਰ ਹੀ ਨਿਕਲੂਗਾ ਦਰਿਆ ਨੂੰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਦਰਿਆ ਤੇ ਨਿਕਲੂਗਾ ਜੀ।
ਤੇ ਦਰਿਆ ਤਾਂ ਇੱਥੋਂ ਫਿਰ ਇਹ ਜਾ ਕੇ ਬੇਈ ਗਾਂਹ ਜਾ ਕੇ ਪੈਂਦੀ ਆ,
ਅੱਗੇ ਜਾਂਦੀ ਹੈ ਜ- ਆਪਣੇ ਦਾਰੇਵਾਲ ਤੱਕ ਜਾਂਦਾ ਜੀ ਇਹ।
ਪਰ ਇਹ ਜਿਹੜਾ ਫਿਰ ਇੱਧਰ ਇੱਧਰ ਜਿੰਨੀਆਂ ਫਸਲਾਂ ਸੀ ਲੋਕਾਂ ਦੀਆਂ
ਇਹ ਖਤਮ ਹੋ ਜਾਣਗੀਆਂ ਜੀ, ਖਤਮ ਹੋ ਜਾਣਗੀਆਂ।
ਇਹ ਖਤਮ ਨੇ, ਇਹਨਾਂ ਦਾ ਕੋਈ ਹੱਲ ਨਹੀਂ।
ਹਾਂਜੀ ਹਾਂਜੀ। ਨਾ।
ਇਹ ਤਕਰੀਬਨ ਮੈਂ ਦੇਖਦਾ ਇਹ ਦੂਏ ਤੀਏ ਸਾਲ ਇਹ ਪ੍ਰੋਬਲਮ ਰਹਿੰਦੀ ਆ।
ਹਾਂਜੀ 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 ਹਾਂਜੀ।
ਪਾਣੀ ਬੇਹਿਸਾਬਾ ਆ, ਤੁਸੀਂ ਦੇਖੋ ਜ਼ਮੀਨਾਂ ਡੋਬ ਕੇ ਰੱਖ ਦਿੱਤੀਆਂ, ਫਸਲਾਂ ਡੁੱਬ ਚੁੱਕੀਆਂ ਨੇ। ਵੇਈਂ ਦੇਖ ਲਓ ਤੇ ਵੇਈਂ ਦੇ ਵਿੱਚ ਜੰਮੀ ਹੋਈ ਬੂਟੀ ਵੀ ਦੇਖੋ, ਕਾਹੀ ਜਾਂ ਹੋਰ ਸਾਰਾ ਕੁਝ ਹੈ, ਜਿਹਨੂੰ ਆ ਕੇਲੀ ਕਹਿੰਦੇ ਆ ਕਈ, ਹਰੀ ਬੂਟੀ ਜਿਹੜੀ ਆ ਗੰਦੀ। ਆਹ ਦੇਖ ਲਓ ਕਿੱਥੇ ਤੱਕ, ਉਹ ਜਿੱਥੇ ਤੱਕ ਨਿਗਾਹ ਜਾਊਗੀ ਜੀ ਬੂਟੀ ਬੂਟੀ ਜੰਮੀ ਆ। ਕੋਈ ਇਹਦੀ ਸਫਾਈ ਨਹੀਂ ਕਰਵਾਈ ਹੋਈ, ਦਿਸਦੀ ਨਹੀਂ ਕਿਤੇ, ਕੋਈ ਮਾੜੀ ਮੋਟੀ ਹੋਈ ਹੋਵੇ ਪਤਾ ਕੁਛ ਨਹੀਂ। ਇੱਧਰ ਇਹ ਤਾਂ ਆਪ ਦਰਿਆ ਦਾ ਰੂਪ ਧਾਰਿਆ ਹੋਇਆ। ਲਓ ਦਿਸਦਾ ਹੋਰ ਕੁਛ ਕਿਸੇ ਪਾਸੇ ਨੂੰ? ਆਹ ਹਾਲਤ ਆ। ਇਹ ਨਾਲਾਂ ਵਾਲੀ ਜਿਹੜੀ ਵੇਈਂ ਆ, ਵੇਈਆਂ ਇਸ ਵੇਲੇ ਬਹੁਤ ਜ਼ਿਆਦਾ ਭਰੀਆਂ ਹੋਈਆਂ ਚੱਲ ਰਹੀਆਂ ਨੇ। ਜਿਹੜੀ ਨਕੋਦਰ ਤੋਂ ਜਲੰਧਰ ਜਾਂਦਿਆਂ ਨੂੰ ਵੇਈਂ ਆਉਂਦੀ ਆ ਕੰਗ ਸਾਬੂ, ਉਹ ਵੀ ਵੇਈਂ ਭਰੀ ਹੋਈ ਆ। ਤੇ ਜਿਹੜਾ ਪਾਣੀ ਉਹ ਆਪਾਂ ਕਹਿ ਰਹੇ ਸੀਗੇ ਜਿੱਥੋਂ ਲੋਕ ਲੰਘ ਰਹੇ ਆ, ਮੈਂ ਵੀ ਉੱਥੋਂ ਲੰਘ ਕੇ ਆਇਆ ਤੇ ਉੱਥੋਂ ਲੰਘ ਨਹੀਂ ਹੋ ਰਿਹਾ, ਇੰਨਾ ਤੇਜ਼ ਪਾਣੀ ਆ, ਯਾਨੀ ਉਹ ਮੋਟਰਸਾਈਕਲ ਨੂੰ ਧੱਕ ਮਾਰ ਰਿਹਾ ਪਾਣੀ ਇੱਧਰ ਨੂੰ, ਇਸ ਤਰ੍ਹਾਂ ਦਾ ਪਾਣੀ ਆ। ਤੇ ਉਹ ਪਾਣੀ ਕਿੱਥੇ ਇੱਧਰ ਨੂੰ ਪੈ ਜਾਊਗਾ। ਆ ਜਿਹੜਾ ਕਹਿੰਦੇ ਸੀ ਜੀ ਸਫਾਈ ਹੋਈ ਆ ਜਾਂ ਹੋ ਜਾਂਦੀ ਆ, ਹੁਣ ਪਤਾ ਨਹੀਂ ਜੀ ਹੋਈ ਆ ਕਿ ਨਹੀਂ ਹੋਈ, ਤੁਹਾਡੇ ਸਾਹਮਣੇ ਆ ਜੀ। ਇਹ ਹੁਣ ਕੋਈ ਜਾਂ ਤਾਂ ਮੀਡੀਆ ਵਾਲੇ ਦੇਖ ਲੈਣ ਜਾ ਕੇ, ਆਪਾਂ ਤਾਂ ਬਲੌਗਰ ਹੀ ਆ, ਆਪਾਂ ਤਾਂ ਪੱਤਰਕਾਰ ਤਾਂ ਹੁਣ ਆਪਾਂ ਹੈ ਨਹੀਂ, ਕਿਹਨੂੰ ਜਾ ਕੇ ਪੁੱਛੀਏ ਤੇ ਕੀ ਕਰੀਏ। ਸੋ ਇਹ ਤਾਂ ਹੁਣ ਜਾਂ ਤਾਂ ਉਹ ਦੇਖ ਲੈਣ ਵੀ ਇੱਥੇ ਕੌਣ ਕਰਾਉਣ ਡਿਆ ਸਫਾਈਆਂ, ਕੌਣ ਕਰਾ ਰਿਹਾ ਆ, ਕੌਣ ਨਹੀਂ ਕਰਾ ਰਿਹਾ ਤੇ ਕੌਣ ਜ਼ਿੰਮੇਵਾਰ ਆ, ਹਨਾ। ਥੋੜ੍ਹੀ ਸਫਾਈ ਕਰਾਈ ਹੋਵੇ, ਪਾਣੀ ਸਾਫ਼ ਹੋਣ, ਸਾਰਾ ਕੁਛ ਇਸ ਤਰ੍ਹਾਂ, ਫਿਰ ਤਾਂ ਕੋਈ ਮੇਰਾ ਖਿਆਲ ਆ ਵੀ ਥੋੜ੍ਹਾ ਬਹੁਤਾ ਬਚਾਅ ਤਾਂ ਹੋ ਹੀ ਸਕਦਾ ਲੋਕਾਂ ਦਾ। ਤੁਸੀਂ ਨਾਲਾਂ ਵਾਲੀ ਵੇਈਂ ਦੇਖਦੇ ਆ ਨਾ, ਤੁਹਾਨੂੰ ਡਰ ਲੱਗਦਾ, ਪਰ ਆ ਜਿਹੜਾ ਪਿੱਛੇ ਵਾਲਾ ਮੰਜ਼ਰ ਦੇਖਿਓ, ਇਹ ਨਾਲਾਂ ਨਸੀਰਪੁਰ ਤੇ ਸ਼ਾਇਦ ਮੇਰੇ ਖਿਆਲ ਨਾਲ ਅੱਗੇ ਮੰਡਿਆਲਾ ਲੱਗੇਗਾ ਜਾਂ ਮੁੰਡੀ ਚੋਲੀਆਂ ਵਗੈਰਾ ਪਿੰਡ ਨੇ ਇੱਧਰ। ਆਪਾਂ ਦਿਖਾ ਦਿੰਦਾ ਆ ਮਾੜਾ ਦੇਖਿਓ ਤਾਂ ਤੁਹਾਨੂੰ ਇਹ ਦੇਖ ਕੇ ਡਰ ਲੱਗਦਾ ਕਿ ਨਹੀਂ। ਹਾਂਜੀ ਲਓ ਜੀ, ਤੇ ਆਹ ਕਿਸੇ ਦੇ ਖੂਹ ਨੂੰ ਜਾਂ ਮੋਟਰ ਨੂੰ ਜਾਂਦਾ ਹੋਇਆ ਰਾਹ ਆ ਤੇ ਉਹਨਾਂ ਦੀ ਅੱਗੇ ਫਸਲ ਸੀ। ਠੀਕ ਹੈ ਜੀ, ਆਹ ਲਓ ਚੈੱਕ ਕਰ ਸਕਦੇ ਆ। ਤੇ ਆਹ ਦੇਖੋ ਤਾਂ ਦਰਿਆ ਬਣਿਆ ਹੋਇਆ ਇਲਾਕਾ, ਸਾਰੇ ਪਾਣੀ ਹੀ ਪਾਣੀ ਆ। ਤੇ ਇਹ ਵੇਈਂ ਵਾਲੀ ਮਾਰ ਆ ਜਿਹੜੀ, ਇਹ ਵੇਈਂ ਦੀ ਮਾਰ ਪਈ ਆ, ਵੇਈਂ ਦਾ ਪਾਣੀ ਜ਼ਿਆਦਾ ਆਇਆ ਆ ਇਹਦੇ ਵਿੱਚ। ਬਾਕੀ ਅੱਗੇ ਜਾ ਕੇ ਦੇਖ ਲੈਂਦੇ ਆ ਜਾਓ। ਮੈਂ ਹੁਣ ਅਗਲੇ ਪਿੰਡਾਂ 'ਚ ਜਦੋਂ ਆ ਰਿਹਾ ਤੇ ਇਹ ਮੇਰਾ ਖਿਆਲ ਆ ਮੰਡਾਲਾ ਛੰਨਾ ਪਿੰਡ ਆ। ਤੇ ਆਹ ਤੁਸੀਂ ਦੇਖੋ ਵੀ ਇਹਨਾਂ ਦੇ ਆਹ ਪਾਪੂਲਰ ਲਾਏ ਹੋਏ ਤਕਰੀਬਨ ਡੁੱਬ ਗਏ ਆ।
ਕਾਫੀ ਉੱਚੇ ਉੱਚੇ ਪਪੂਲਰ ਹੋਣਗੇ ਤੇ ਆ ਸਾਰਾ ਡੁੱਬ ਚੁੱਕਾ ਆ। ਹੁਣ ਇਹ ਨੁਕਸਾਨ ਕਿੰਨਾ ਗਿਆ ਆਪਾਂ ਕਹਿ ਨਹੀਂ ਸਕਦੇ। ਬਾਕੀ ਇਸ ਰੋਡ ਦੇ ਉੱਤੇ ਮੈਂ ਥੋੜ੍ਹੀ ਜਿਹੀ ਰੇਤਾ ਸਟਾਈ ਵੀ ਵੇਖ ਰਿਹਾ, ਦੇਖਦੇ ਹਾਂ ਅੱਗੇ ਜਾ ਕੇ ਕੀ ਆ, ਵੱਧਦੇ ਹਾਂ ਅੱਗੇ ਨੂੰ। ਹੁਣ ਆ ਜਿਸ ਤਰ੍ਹਾਂ ਪਾਣੀ ਆ, ਵੱਡੇ ਪਪੂਲਰ ਆ, ਇਹਨਾਂ ਹੁਣ ਪਾਪੂਲਰਾਂ ਜਿਹੜਾ ਪਾਣੀ ਖੜਾ ਆ, ਮੈਂ ਸਿਰਫ ਇੱਕ ਅੰਦਾਜ਼ਾ ਆ, ਮੈਨੂੰ ਲੱਗਦਾ ਆ ਕਿ ਚਾਰ ਤੋਂ ਪੰਜ ਛੇ ਫੁੱਟ ਹੋ ਸਕਦਾ ਪਾਣੀ ਇੰਨਾ ਹੋਵੇ, ਹੋ ਸਕਦਾ ਜ਼ਿਆਦਾ ਹੋਵੇ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿਆਂ ਕਿ ਜ਼ਿੰਦਗੀ ਜਿਹੜੀ ਹੈ ਨਾ ਬੰਨਾਂ ਦੇ ਉੱਤੇ ਜਾਂ ਦਰਿਆਵਾਂ ਲਾਗੇ ਐਦਾਂ ਦੀ ਹੁੰਦੀ ਹੈ। ਆ ਦੇਖੋ, ਆਹ ਪਾਸਾ ਹਜੇ ਬਚਿਆ ਹੋਇਆ ਆ, ਇੱਧਰ ਬਚਾਅ ਆ, ਚਲੋ ਪਰਮਾਤਮਾ ਸੁੱਖ ਰੱਖੇ, ਆਪਾਂ ਸੁੱਖ ਹੀ ਮੰਗੀਏ ਸਭ ਦੀ। ਇੱਧਰ ਬਚਾਅ ਆ ਨਾ, ਹਨਾ ਜੀ, ਤੇ ਇੱਧਰ ਚਲੋ ਕੋਈ ਪ੍ਰੋਬਲਮ ਨਹੀਂ ਆਈ ਹੋਈ। ਤੇ ਆਹ ਜਿਹੜਾ ਆ ਆ ਬੰਨ ਆ, ਠੀਕ। ਹੁਣ ਇਸ ਤੋਂ ਅੱਗੇ ਦੇਖੋ, ਬਿਲਕੁਲ ਇਹਦੇ ਨਾਲ ਦੇ ਪਾਸੇ, ਦੂਸਰੇ ਪਾਸੇ ਬੰਨ ਦੇ ਸਭ ਕੁਝ ਡੁੱਬਿਆ ਪਿਆ ਆ। ਫਸਲਾਂ ਡੁੱਬੀਆਂ ਹੋਈਆਂ ਨੇ ਲੋਕਾਂ ਦੀਆਂ। ਦੇਖੋ, ਫਸਲ, ਪੱਠੇ, ਦਰਖਤ, ਜੋ ਕੁਝ ਬੀਜਿਆ ਸਭ ਕੁਝ ਡੁੱਬ ਚੁੱਕਾ। ਕਿਸੇ ਦੀਆਂ ਹਵੇਲੀਆਂ, ਪਸ਼ੂ ਵਗੈਰਾ ਕੱਢ ਲਏ ਹੋਏ ਆ ਇਹਨਾਂ ਲੋਕਾਂ ਨੇ ਤੇ ਬੰਨ ਤੇ ਹੀ ਖੜੇ ਸੀਗੇ। ਮੈਂ ਦਿਖਾਲਦਾ ਅੱਗੇ ਜਾ ਕੇ ਉਹ ਵੀ ਤੁਹਾਨੂੰ। ਆ ਆ ਜ਼ਿੰਦਗੀ ਹੈ ਦਰਿਆਵਾਂ ਦੇ ਕੰਢੇ ਦੀ ਜ਼ਿੰਦਗੀ। ਹਾਂ, ਪੂਰਾ ਸਹਿਮ ਤੇ ਡਰ ਹਮੇਸ਼ਾ ਨਾਲ ਚੱਲਦਾ ਹੈ। ਇਹ ਇਹ ਇਹਨਾਂ ਲੋਕਾਂ ਦੀ ਲਾਈਫ ਦਾ ਅਹਿਮ ਹਿੱਸਾ ਆ, ਹਮੇਸ਼ਾ ਪਾਣੀ ਤੋਂ ਡਰਦੇ ਰਹਿਣਾ, ਕਦੇ ਵੀ ਪਾਣੀ ਆ ਸਕਦਾ ਯਾਰ। ਤੇ ਪਾਣੀ ਵੀ ਇਸ ਤਰ੍ਹਾਂ ਵੀ ਹੁਣ ਪਤਾ ਨਹੀਂ ਇਹ ਕਦੋਂ ਘਟੇਗਾ, ਕਦੋਂ ਨਿਕਲੇਗਾ, ਪਰ ਜਿਹੜੀ ਤਬਾਹੀ ਹੋ ਚੁੱਕੀ ਆ ਉਹਨੂੰ ਉਹਨੂੰ ਨਹੀਂ ਕੋਈ ਮੋੜ ਸਕਦਾ, ਉਹ ਹੋ ਗਈ ਆ ਹੁਣ, ਹਨਾ। ਜਿਹੜੇ ਮੈਂ ਤੁਹਾਨੂੰ ਪਸ਼ੂ ਦਿਖਾਲਣ ਦੀ ਗੱਲ ਕਰਦਾ ਸੀ ਉਹ ਆ ਨੇ, ਕਿਉਂਕਿ ਇੱਧਰਲੇ ਬੰਨੇ ਪਾਣੀ ਆ ਗਿਆ ਨਾ ਤੇ ਆਹ ਪਾਸੇ ਪਾਣੀ ਜਿਹੜਾ ਖੜਾ ਆ ਬਹੁਤ ਜ਼ਿਆਦਾ, ਤੇ ਜਿਨ੍ਹਾਂ ਲੋਕਾਂ ਦਾ ਇੱਧਰ ਕੋਈ ਥਾਂ ਸੀ, ਕੋਈ ਜੋ ਵੀ ਉਹਨਾਂ ਦਾ ਸੀਗਾ ਪਸ਼ੂ ਬੱਧੇ, ਹੁਣ ਉਹਨਾਂ ਨੇ ਬੰਨ ਦੇ ਉੱਤੇ ਇੱਦਾਂ ਬੰਨ ਦਿੱਤੇ ਨੇ, ਠੀਕ ਆ। ਇਹੀ ਇਹਨਾਂ ਕੋਲ ਹੱਲ ਆ, ਹੋਰ ਇਹਨਾਂ ਕੋਲ ਹੱਲ ਕੋਈ ਰਾਹ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਪਸ਼ੂ ਆ ਦੇਖ ਲਓ ਆ ਬੈਠੇ ਆ, ਠੀਕ ਆ, ਹੋਰ ਇਹ ਕਿੱਥੇ ਲੈ ਕੇ ਜਾਣ, ਠੀਕ ਆ, ਪਾਣੀ ਤਾਂ ਰੱਖ ਨਹੀਂ ਸਕਦੇ, ਪਸ਼ੂ ਬਿਮਾਰ ਹੋ ਜਾਏਗਾ, ਮਰ ਜਾਏਗਾ। ਆਹ ਹੀ ਇਹਨਾਂ ਦਾ ਤਰੀਕਾ ਆ। ਸੋ ਆ ਆਹ ਹੁੰਦੀ ਆ ਜਿਹਨੂੰ ਕਹਿੰਦੇ ਆ ਵੀ ਜ਼ਿੰਦਗੀ ਦਰਿਆਵਾਂ ਦੇ ਕੰਢੇ ਦੀ। ਹੁਣ ਜਦੋਂ ਆਪਾਂ ਅੱਗੇ ਆਏ ਆ ਤੇ ਇਹ ਉਹੀ ਆਪਾਂ ਇਲਾਕੇ 'ਚ ਆ ਗਏ ਆ ਧੱਕਾ ਬਸਤੀ ਵਾਲੇ 'ਚ, ਪਿੰਡ ਗੱਟਾ ਮੁੰਡੀ ਕਾਸੂ। ਤੇ ਇੱਥੇ ਆ ਦੇਖੋ ਵੀਰ ਹੁਣੀ ਲੱਗੇ ਹੋਏ ਆ ਸੜਕ ਜਾਂ ਰਾਹ ਨੂੰ ਇਹ ਰੇਤ ਪਾਉਣ ਇਹਦੇ ਤੇ। ਇਹ ਇਹ ਜਿਹੜਾ ਕੰਮ ਆ ਜੀ, ਇਹ ਪੈਂਡਿੰਗ ਪਿਆ ਸੀ ਤੁਹਾਡਾ
ਪੈਂਡਿੰਗ ਸਾਡਾ ਨਹੀਂ, ਇਹ ਕੰਮ ਹੈਗਾ ਸਰਕਾਰ ਦਾ, ਪਰ ਸਰਕਾਰ ਕੋਈ ਧਿਆਨ ਨਹੀਂ ਦੇਣ ਦੀ।
ਜੀ?
ਇਹ ਸਰਕਾਰੀ ਰਾਹ ਸੀ?
ਇਹ ਸਰਕਾਰੀ ਆ, ਬੰਨ ਸਰਕਾਰੀ ਆ।
ਅੱਛਾ ਜੀ।
ਇਹ ਚ ਰੁੜਿਆ ਸੀ ਤੇ ਉਦੋਂ ਇੱਥੇ ਕਾਬਲ ਸਿੰਘ ਜਥੇਦਾਰ ਅਸੀਂ ਗਰਾਈ ਕਰਕੇ ਤੇ ਉਦੋਂ ਰਾਹ ਚਾਲੂ ਕੀਤਾ।
ਅੱਛਾ ਜੀ।
ਮੁੜ ਕੇ ਬਾਅਦ ਚ ਸਰਕਾਰ ਨੇ ਕੁਛ ਕੀਤਾ, ਉਹਨਾਂ ਉੱਚਾ ਨਹੀਂ ਕੀਤਾ।
ਜੀ।
ਇਦੋਂ ਘੱਟੋ ਘੱਟ ਤਿੰਨ ਕੇ ਚਾਰ ਫੁੱਟ ਨੀਵਾਂ ਸੀ ਇਦੋਂ।
ਹਾਂਜੀ।
ਤੇ ਫਿਰ ਉਹ ਤਾਂ ਅੱਜ ਤੋਂ ਅੱਠ ਦਸ ਦਿਨ ਲਾ ਕੇ ਉਹੀ ਆ ਜਿਹੜੇ ਤੁਹਾਡੇ ਸਾਹਮਣੇ ਹੀ ਆ ਵੀ ਆ ਜਿਹੜੇ ਬੋਰੇ ਲਾ ਕੇ ਤੇ ਫਿਰ ਇਹਨੂੰ ਚਾਰ ਤੋਂ ਪੰਜ ਫੁੱਟ ਉੱਚਾ ਕੀਤਾ।
ਹੂੰ।
ਜੇ ਅਸੀਂ ਨਹੀਂ ਕਰਦੇ ਕਿਤੇ ਫਸਲਾਂ ਮਾਰਦੀਆਂ ਸੀ ਕਿ ਪਿੰਡ ਦਾ ਰਾਹ ਜਿਹੜਾ ਉਹ ਬੰਦ ਹੁੰਦਾ ਸੀ।
ਆ ਆ ਜਿਹੜੇ ਬੋਰੇ ਆ ਹੁਣ ਤੁਸੀਂ ਲਾਏ?
ਇਹ ਅਸੀਂ ਲਾਏ ਆ ਜੀ।
ਠੀਕ ਆ, ਇਹ ਖੁਦ ਖਰਚਾ ਕਰਿਆ ਆ ਸਾਰਾ?
ਇਹ ਇਹ ਅਸੀਂ ਆ ਜਿੰਨੇ ਵੀ ਆ ਏਰੀਆ ਵਾ ਸਾਰਿਆਂ ਨੇ ਕਿਸੇ ਨੂੰ ਪੰਜ ਸੌ, ਕਿਸੇ ਨੂੰ ਹਜ਼ਾਰ ਗਰਾਈ ਲਾ ਕੇ ਤੇ ਫਿਰ ਇਹੀ ਕੰਮ ਚਲਾਉਣ ਡੇ ਆ।
ਹਾਂਜੀ ਜੀ।
ਨਾ ਇੱਥੇ ਕਿਸੇ ਸਰਕਾਰ ਦਾ ਜਾਂ ਸੰਸਥਾ ਦਾ ਕੋਈ ਯੋਗਦਾਨ ਹੈਗਾ ਵਾ। ਇਹ ਲੋਹੀਆਂ ਤੋਂ ਤੋੜੇ ਆਉਣ ਡੇ।
ਅੱਛਾ ਜੀ।
ਅੱਜ ਇੱਕ ਹੁਣੇ ਟਰਾਲੀ ਲਾ ਕੇ ਉਹ ਇੱਥੋਂ ਆਏ ਸੀ ਸਰਦਾਰ ਵਾਲਿਓ, ਉਹ ਲਾ ਕੇ ਗਏ ਆ।
ਜੀ। ਸੰਗਤ ਸਹਿਯੋਗ ਕਰ ਰਹੀ ਹੈ ਥੋੜਾ?
ਸੰਗ ਸੰਗਤ ਕਰਨ ਡਈ ਆ ਆਪ, ਹੋਰ ਸੰਸਥਾ ਨਹੀਂ ਕੋਈ ਵੀ ਆਈ, ਨਹੀਂ ਆਈ।
ਠੀਕ ਆ, ਕੋਈ ਸੰਸਥਾ ਹਜੇ ਨਹੀਂ ਆਈ? ਹਜੇ ਕੋਈ ਨਹੀਂ ਆਈ। ਠੀਕ ਆ, ਇੱਕ ਆਪਾਂ ਜੇ ਗੱਲ ਕਰੀਏ, ਆਹ ਜਿਹੜਾ ਪਾਸਾ ਡੁੱਬ ਗਿਆ ਆ, ਮੈਂ ਇੱਧਰੋਂ ਹੀ ਤੁਰ ਕੇ ਆਇਆ, ਇੱਧਰਲੇ ਪਾਸਿਓਂ ਆਇਆ ਮੈਂ, ਤੇ ਇੱਧਰ ਤਾਂ ਕਾਫੀ ਨੁਕਸਾਨ ਹੋ ਚੁੱਕਾ ਹੈ,
ਹਾਂਜੀ ਹਾਂਜੀ। ਇੱਧਰ ਤੇ ਹੋ ਗਿਆ ਜੀ, ਇੱਧਰ ਤੇ ਇੱਥੋਂ ਲੈ ਕੇ ਤੇ ਪੁਲ ਤੱਕ ਤੇ ਇੱਧਰ ਮੰਡਾਲੇ ਵੱਲ ਨੂੰ ਇੱਧਰ ਹੀ ਸਾਰਾ ਝੋਨਾ ਮਾਰਿਆ ਗਿਆ ਜੀ।
ਸਾਰਾ ਮਾਰਿਆ ਗਿਆ ਕਾਫੀ।
ਹਾਂਜੀ।
ਮੈਨੂੰ ਤਾਂ ਲੱਗਦਾ ਜਿਸ ਹਿਸਾਬ ਨਾਲ ਪਾਣੀ ਖੜਾ, ਦਰਖਤ ਨਹੀਂ ਬਚਣੇ, ਕਿਉਂਕਿ ਹਜੇ ਪਤਾ ਨਹੀਂ।
ਇਹ ਕੋਈ ਅਜੇ ਪਾਣੀ ਕਿਹੜਾ ਵਾ, ਅਜੇ ਪਿੱਛੋਂ ਕਿਹੜਾ ਹਟ ਗਿਆ ਜੀ, ਪਿੱਛੋਂ ਪਾਣੀ ਅਜੇ ਤੁਰਿਆ ਹੀ ਆਉਂਦਾ, ਕਦੀ ਚੜ੍ਹ ਜਾਂਦਾ ਕਦੀ ਲੱਥ ਜਾਂਦਾ।
ਹਾਂਜੀ ਹਾਂਜੀ ਹਾਂਜੀ
ਕੱਲ੍ਹ ਉਹ ਇੱਟਾਂ ਵੀ ਡੁੱਬੀਆਂ ਸੀ, ਅੱਜ ਨੰਗੀਆਂ ਹੋਈਆਂ ਵਾ।
ਜੀ। ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਂ ਚਮਕੌਰ ਸਿੰਘ ਹੈ ਜੀ, ਗੱਟਾ ਮੁੰਡੀ ਕਾਸੂ।
ਚਮਕੌਰ ਸਿੰਘ ਜੀ, ਤੇ ਗੱਟਾ ਮੁੰਡੀ ਕਾਸੂ ਪਿੰਡ ਆ।
ਹਾਂਜੀ।
ਆ ਤੁਹਾਨੂੰ ਦਿਖਾਲਦੀ। ਅੱਛਾ, ਇਹ ਆ ਦੋ ਹਜ਼ਾਰ ਤੇਈ ਦਾ ਪਾੜ ਆ।
ਇਹ ਦੋ ਹਜ਼ਾਰ ਤੇਈ ਦੇ ਆ ਦੋਵੇਂ ਬੰਨੀ, ਇੰਨਾ ਹੀ ਇੱਧਰ ਇੰਨਾ ਹੀ ਇੱਧਰ।
ਓਏ ਹੋਏ ਹੋਏ, ਇਹ ਹਜੇ ਤੱਕ ਜਾਣੀ ਇਹ ਕਹਿ ਲਈਏ ਵੀ ਆਪਾਂ ਦੋ ਹਜ਼ਾਰ ਤੇਈ ਵਾਲਾ ਨਹੀਂ ਸੀ ਸੂਤ ਆਇਆ।
ਨਹੀਂ ਨਹੀਂ, ਉਹ ਨਹੀਂ ਭਰਿਆ ਬਈ।
ਨਹੀਂ ਆਇਆ ਹੀ ਕੋਈ ਨਹੀਂਗਾ।
ਅੱਛਾ, ਇੱਧਰ ਵੀ ਪਾੜ ਸੀਗਾ?
ਇੱਧਰ ਵੀ ਆ ਪਹਾੜ ਹੀ ਆ, ਦੋਵੇਂ ਬੰਨੀ ਦੋਵੇਂ ਬੰਨੀ ਆ।
ਇੱਧਰ ਇੱਧਰ ਵੀ ਹੈਗਾ ਸੀ, ਇਹ ਤੋੜ ਹੀ ਪਾੜ ਆ ਉੱਥੋਂ।
ਇੱਧਰ ਵੀ ਸੀਗਾ।
ਇਹਦਾ ਕਰਕੇ ਆ ਬੰਨ ਬੈ ਇਹ ਬਹਿਣ ਡਿਆ ਨਾ।
ਦੋ ਪਾੜ ਵਾ ਨਾ, ਇੱਕ ਉੱਧਰ
ਅੱਛਾ ਜੀ।
ਇੱਧਰ ਹੀ ਪਹਾੜ ਆ, ਇੱਧਰ ਹੀ ਪਹਾੜ ਆ।
ਇੱਕ ਇੱਧਰ ਵਾ।
ਹਾਂ।
ਇਹ ਤੇਈ ਦਾ ਪਿਆ ਵਾ, ਜਦੋਂ ਉਦੋਂ ਇੱਥੋਂ ਰੁੜਿਆ ਬੰਨ ਉਹ ਉੱਥੋਂ ਤੇਈ ਦਾ ਹੀ ਉਦੋਂ ਦਾ ਇਦਾਂ ਹੀ ਪਿਆ ਵਾ।
ਹੂੰ। ਅੱਛਾ ਜੀ।
ਕੋਈ ਸਰਕਾਰ, ਕੋਈ ਮੌਜੂਦਾ ਸਰਕਾਰ, ਕੋਈ ਜਿਹੜਾ ਸਾਡਾ ਹਲਕੇ ਦਾ ਐਮ ਐਲ ਏ ਆ ਜਿਹੜਾ ਇਸ ਵੇਲੇ ਵੀ ਹੈਗਾ ਤੇ ਚੱਲ ਕਾਂਗਰਸ ਦਾ ਵਾ, ਨਾ ਉਹ ਅਜੇ ਤੱਕ ਆਇਆ ਵਾ, ਨਾ ਕੋਈ ਜਿਹੜੇ ਹੁਣ ਆਮ ਪਾਰਟੀ ਦੇ, ਨਾ ਉਹਨਾਂ ਦਾ।
ਹੂੰ।
ਇੱਕ ਤੇ ਸਾਡੇ ਬਜੱਤਰ ਆ ਘਵਾੜ, ਨਾ ਉਹਨਾਂ ਦਾ ਅਜੇ ਤੱਕ ਕੋਈ ਯੋਗਦਾਨ ਵੀ ਅਸੀਂ ਜਾ ਕੇ ਕਿਸੇ ਦੀ ਸਾਰ ਲਈਏ। ਜਿੱਦਣ ਵੋਟਾਂ ਲੈਣ ਆਉਣਗੇ ਉਦਣ ਗੱਡੀਆਂ ਸਿੱਧੀਆਂ ਪਹੁੰਚ ਜਾਣਗੀਆਂ, ਪਹਿਲਾਂ ਉੱਦਾਂ ਨਹੀਂ ਕੁਛ ਹੋਣਾ।
ਉਦੋਂ ਵੀ ਤੇ ਇਹਨਾਂ ਰਾਹਾਂ ਤੋਂ ਹੀ ਆਉਣਾ,
ਉਦੋਂ ਇਹਨਾਂ ਰਾਹੋਂ ਤੇ ਅੱਜ ਨਹੀਂ ਆਉਣਾ। ਅੱਜ ਕਿਸੇ ਨੂੰ ਪੁੱਛਣਾ ਨਹੀਂ ਆਣ ਕੇ ਵੀ ਤੁਹਾਡਾ ਕੀ ਹਾਲਾਤ, ਉਦੋਂ।
ਰਾਹ ਵੀ ਸਾਡੇ ਬਣਾਏ ਹੋਏ ਆ ਇਹ ਤੇ ਮਿੱਟੀ ਸਾਡੀ ਪਾਈ ਹੋਈ ਆ ਤੇ ਸਰਕਾਰ ਨੇ ਆਉਣਾ ਇੱਥੇ ਹੀ ਆ।
ਭਾਈ ਤੇਈ ਚ ਤੇਈ ਚ ਕੋਈ ਵੀ ਇੱਥੇ ਕੋਈ ਸੰਸਥਾ ਨਹੀਂ ਆਈ, ਕੋਈ ਕੁਝ ਨਹੀਂ ਆਇਆ, ਕੋਈ ਸਰਕਾਰ ਨਹੀਂ ਇੱਥੇ ਆਈ। ਇਹ ਵੀ ਅਸੀਂ ਆਪ ਹੀ ਆਪਦੇ ਪਿੰਡ ਫੰਡ ਲਾ ਕੇ ਇਕੱਠੀ ਕਰਕੇ ਕੋਈ ਆਈ ਆ, ਕੋਈ ਸਮ ਸੰਸਥਾ ਇੱਥੋਂ ਆਈ ਆ ਪਿੰਡੋਂ ਵਾਰੀ, ਉਹਨਾਂ ਰਾਹ ਬਣਾ ਕੇ ਦਿੱਤਾ ਵਾ।
ਨਾਲੇ ਕਹਿੰਦੇ ਆ ਨਾ ਜਦੋਂ ਰੋਡ ਬਣਾਉਂਦੇ ਆਪਣੇ ਹਾਈਵੇ ਬਣਾਉਂਦੇ ਆ ਤੇ ਆਪਣੇ ਟੋਲ ਪਲਾਜ਼ੇ ਖੋਲ੍ਹ ਲੈਂਦੇ ਆ ਤੇ ਟੈਕਸ ਲਾਉਂਦੇ ਆ ਆਪਾਂ ਨੂੰ ਕਿੰਨਾ ਕਿੰਨਾ। ਤੇ ਹੁਣ ਅਸੀਂ ਆ ਪਿੰਡ ਵਾਲੇ ਆਪਣੇ ਰਾਹ ਬਣਾ ਕੇ ਤੇ ਫੇਰ ਵੀ ਗੱਡੀਆਂ ਸਰਕਾਰਾਂ ਦੀ ਇੱਥੇ ਚੱਲਣੀਆਂ ਵਾ, ਚੱਲਣੀਆਂ ਗੱਡੀਆਂ ਸਰਕਾਰਾਂ ਦੀ ਜਦੋਂ ਵੋਟਾਂ ਵੋਟਾਂ ਲੈਣ ਆਉਣਾ ਵਾ।
ਇੱਥੇ ਰਾਹ ਸਰਕਾਰ ਨੇ ਕੋਈ ਨਹੀਂ ਬਣਾ ਕੇ ਦਿੱਤਾ ਸਾਨੂੰ। ਕੋਈ ਕਹਿ ਦੇ ਨਾ ਸਰਕਾਰ ਨੇ ਰਾਹ ਬਣਾ ਕੇ, ਅਸੀਂ ਆਪ ਹੀ ਆਪ ਫੰਡ ਇਕੱਠੀ ਕਰਕੇ ਆਪ ਹੀ ਰਾਹ ਬਣਾਇਆ ਵਾ। ਤੇ ਹੁਣ ਪਾਣੀ ਚੜਿਆ ਵਾ, ਹੁਣ ਵੀ ਕੋਈ ਸਰਕਾਰ ਨਹੀਂ ਇੱਥੇ ਆਈ, ਕੋਈ ਕੋਈ ਪੁੱਛਣ ਵੀ ਨਹੀਂ ਆਇਆ ਸਾਨੂੰ।
ਹਜੇ ਤੱਕ ਕੋਈ ਨਹੀਂ।
ਨਾ ਨਾ।
ਨਹੀਂ ਨਹੀਂ ਹਾਲੇ ਤੱਕ।
ਅੱਛਾ, ਇਹ ਵੀ ਗੱਲ ਨਾਲ ਆ ਵੀ ਜਿੱਦਾਂ ਹੁਣ ਸਮੱਸਿਆ ਆਈ ਹੋਈ ਆ, ਆ ਪਾਣੀ ਆ ਇੱਧਰਲਾ ਪਾਸਾ ਦੀਦਾ ਆ, ਇੱਧਰੋਂ ਹਜੇ ਬਚਾ ਆ, ਚਲੋ ਅੱਗੋਂ।
ਹਾਂਜੀ ਹਾਂਜੀ ਹਾਂਜੀ।
ਆਹ ਜਿਹੜਾ ਪਾਸਾ ਡੁੱਬ ਗਿਆ ਆ, ਤੁਹਾਡਾ ਕਾਫੀ ਨੁਕਸਾਨ ਇੱਧਰਲੇ ਪਾਸੇ ਹੋ ਗਿਆ ਆ,
ਹਾਂਜੀ।
ਹਾਂਜੀ,
ਤੇ ਇਹ ਹਜੇ ਤੱਕ ਕਿਸੇ ਨੇ ਆ ਕੇ ਸਾਰ ਲਈ ਆ ਵੀ ਕੀ ਕਿੰਨਾ ਤੁਸੀਂ ਡੁੱਬ ਗਏ?
ਨਹੀਂ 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 ਨਹੀਂ, ਕਿਸੇ ਨੇ ਨਹੀਂ ਪਈ ਲਈ ਹਾਲੇ,
ਕੋਈ ਆਇਆ ਨਹੀਂ ਜੀ ਅਜੇ ਤੱਕ।
ਅਜੇ ਤੱਕ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਨਹੀਂਗਾ ਇੱਧਰ।
ਕਿਸੇ ਨੇ ਕੋਈ ਨਹੀਂ ਆਇਆ ਹਾਲੇ, ਕੋਈ ਸਰਕਾਰ ਨਹੀਂ ਆਈ ਜੀ।
ਸਰਕਾਰ ਦਾ ਕੋਈ ਨੁਮਾਇੰਦਾ ਨਹੀਂ।
ਨਹੀਂ ਨਹੀਂ, ਇੱਧਰ ਹੁਣ ਹਜ਼ਾਰਾਂ ਏਕੜ ਜ਼ਮੀਨ ਜਿੱਦਾਂ ਫਸਲ ਸਾਰੀ ਖਰਾਬ ਹੋ ਗਈ ਆ।
ਨਾ ਨਾ, ਕੋਈ ਨਹੀਂ ਆਈ। ਬਸ ਉਹਨਾਂ ਉਦੋਂ ਆਉਣਾ ਜਦੋਂ ਵੋਟਾਂ ਮੰਗਣ ਆਉਣਾ ਵਾ, ਉਦੋਂ ਗੱਡੀਆਂ ਲੈ ਕੇ ਆਉਣਗੇ, ਉਦੋਂ ਪੁੱਛਣਗੇ ਹਾਂਜੀ ਕੀ ਮਸ- ਉਦੋਂ ਲੋੜ ਹੀ ਨਹੀਂ ਹੁੰਦੀ ਜਦੋਂ
ਬਾਈ ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਤੁਸੀਂ ਆਹ ਸਾਰੇ ਮਸਲੇ ਰੱਖਦੇ ਨਹੀਂ ਉਹਨਾਂ ਦੇ ਅੱਗੇ?
ਰੱਖਦੇ ਆ ਬਈ, ਕੋਈ ਕਰਦਾ ਹੀ ਨਹੀਂ ਆ ਜੀ।
ਬਸ ਸਾਨੂੰ ਇੱਕ ਦਾਅਵੇ ਜੇ ਕਰਕੇ ਚੱਲ ਜਾਂਦੇ ਆ ਵੀ।
ਬਸ ਇੱਕ ਦਾਅਵਾ ਕਰਕੇ ਜਾਂਦੇ ਰਹਿੰਦੇ ਆ, ਬਸ ਕਰ ਦਿੰਦੇ ਆ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ, ਕਰ ਦਿੰਦੇ ਆ, ਬਸ ਇਹੀ ਕਹਿ ਕੇ ਚੱਲ ਜਾਂਦੇ ਆ।
ਹਾਂ
ਇਹਨਾਂ ਉਹਨਾਂ ਦਾ ਵੀ ਨਿਰਾ ਕਸੂਰ ਨਹੀਂ, ਕੋਈ ਸਾਡਾ ਵੀ ਹੈਗਾ ਵਾ।
ਜੀ।
ਜਦੋਂ ਅਸੀਂ ਜਦੋਂ ਕੋਈ ਆਉਂਦੇ ਜਿਹੜੇ ਅਗਲੇ ਬੰਨੇ ਆਗੂ ਆ, ਉਹ ਚਬਲਾਂ ਲਾ ਕੇ ਭੱਜ ਉੱਠਦੇ ਮੰਤਰੀਆਂ ਮਗਰ।
ਹੂੰ
ਜੇ ਸਾਡਾ ਏਕਾ ਹੋਵੇ ਨਾ ਪਬਲਿਕ ਦਾ, ਤੇ ਇਹ ਪਿੰਡਾਂ 'ਚ ਆ ਕਿੱਦਾਂ ਜਾਣ? ਅਸੀਂ ਪੁੱਛੀ ਅਗਲੇ ਨੂੰ ਵੀ ਤੁਸੀਂ ਉਦੋਂ ਕਿਉਂ ਨਹੀਂ ਆਏ, ਅੱਜ ਤੁਸੀਂ ਕੀ ਲੈਣ ਆਏ ਜੇ?
ਹੂੰ
ਉਦੋਂ ਆਖ ਦਿੰਦੇ ਆ ਵੀ ਕਰਾਂਗੇ, ਆ ਵੀ ਕਰਾਂਗੇ, ਮੁੜ ਕੇ ਬਸ ਕੋਈ ਨਹੀਂ।
ਤੇ ਹੁਣ ਆ ਕੇ ਕਿਸੇ ਮੈਡੀਕਲ ਟੀਮ ਨੇ, ਕਿਸੇ ਕੋਈ ਕਿਸੇ ਨੇ ਕੁਝ ਨਹੀਂ
ਨਹੀਂ ਨਹੀਂ, ਕੋਈ
ਕੋਈ ਨਹੀਂ ਆਇਆ
ਭੇਜਿਆ
ਨਹੀਂ, ਕੋਈ ਨਹੀਂ ਆਇਆ
ਬਈ,
ਵੀ ਆਪਾਂ ਜਾ ਕੇ ਜਾਇਜ਼ਾ ਹੀ ਦੇ ਲਈਏ, ਪਾਣੀ ਖੜਾ ਆ, ਕੋਈ ਸਮੱਸਿਆ ਸਿਹਤ ਸੰਬੰਧੀ ਕੁਛ ਇਦਾਂ,
ਕੋਈ ਵੀ। ਨਾ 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 ਨਾ, ਨਹੀਂ ਨਹੀਂ ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ।
ਕੁਝ ਨਹੀਂ ਆਈ, ਕੁਝ ਨਹੀਂ
ਕਿਸੇ ਦਾ ਡਾ ਮਾਲ ਡੰਗਰ ਰੜਿਆ ਹੋਵੇ।
ਨਹੀਂ, ਨਾ ਨਾ, ਉਹ
ਪਰ
ਨਾ ਨਾ, ਕੋਈ ਪੁੱਛਣ ਨਹੀਂ ਆਇਆ ਭਾਈ ਇੱਥੇ ਤੱਕ
ਕੋਈ
ਕਈ ਥਾਂ ਤੇ ਤਾਂ ਹੁਣ ਕੱਲ ਸਰਕਾਰ ਕਹਿੰਦੀ ਸੀ ਵੀ ਅਸੀਂ ਸਪੈਸ਼ਲ ਗਰਦੌਰੀ ਕਰਾਉਣੀ ਸ਼ੁਰੂ ਕਰ ਦਿੱਤੀ ਹੈ।
ਵੀ।
ਸਪੈਸ਼ਲ ਗਰਦੌਰੀ ਵਾਲਾ ਜਿਹੜੀਆਂ ਗੱਲਾਂ ਆ ਉਹ ਸਾਨੂੰ ਤਾਂ, ਮੈਨੂੰ ਤਾਂ ਪਤਾ ਨਹੀਂ ਹੁਣ ਉਹਦਾ ਕੀ ਮਤਲਬ ਆ। ਸਪੈਸ਼ਲ ਗਰਦੌਰੀ ਅਸੀਂ ਕਰਾ ਰਹੇ ਆ। ਹੁਣ ਤੁਹਾਡੀ ਕੋਈ ਆ ਕੇ ਕਿਸੇ ਨੇ ਕੋਈ ਗਿਣਤੀ ਮਿਣਤੀ ਕਰੀ ਹੈ ਕਿਸੇ ਪੱਖੋਂ?
ਨਹੀਂ ਜੀ, ਨਹੀਂ, ਕੋਈ ਨਹੀਂ ਕੀਤੀ, ਨਹੀਂ ਜੀ।
ਹਜੇ ਨਹੀਂ ਹੋਈ, ਹਜੇ ਕੋਈ ਗੱਲ ਨਹੀਂ।
ਨਹੀਂ ਨਹੀਂ, ਸਪੈਸ਼ਲ ਗਰਦੌਰੀ ਦਾ ਇੱਕ ਉਹਨਾਂ ਕਹਿ ਦਿੱਤਾ ਵਾ।
ਹਾਂ
ਸਪੈਸ਼ਲ ਗਰਦੌਰੀ ਤਾਂ ਹੋਵੇਗੀ ਜੇ ਕੁਝ ਦੇਣਗੇ ਲੋਕਾਂ ਨੂੰ ਜਿਨ੍ਹਾਂ ਦਾ
ਹੂੰ
ਜੇ ਗਰਦੌਰੀਆਂ ਕਰਕੇ ਕਾਗਜ਼ ਭਰ ਕੇ ਰੱਖ ਹੀ ਲੈਣੇ ਆ, ਤੇ ਫਿਰ ਉਹਦਾ ਗਰਦੌਰੀ ਦਾ ਕੀ ਫਾਇਦਾ?
ਨੁਕਸਾਨ ਹੋਇਆ ਵਾ। ਗਰਦੌਰੀਆਂ ਕਰਕੇ ਕਾਗਜ਼ੀ ਕਾਰਵਾਈ ਦਾ ਕੀ ਫਾਇਦਾ ਵਾ ਜੇ ਕਾ ਉਹਨਾਂ ਕਾਗਜ਼ ਭਰ ਭਰ ਕੇ ਰੱਖ ਲੈਣੇ ਆ ਬਸ। ਜੇ ਸਰਕਾਰ ਦੇਊਗੀ ਕਿ ਲੋਕਾਂ ਨੂੰ ਕੁਛ ਫੇਰ ਹੀ ਆ। ਅੱਗੇ ਵੀ ਹੁੰਦਾ ਵਾ, ਦੋ ਵਾਰੀ ਹੜ੍ਹ ਆ ਚੁੱਕੇ ਆ ਉੱਨੀ ਤੇ ਤੇਈ ਚ, ਉਹਨਾਂ ਕੁਛ ਨਹੀਂ ਦਿੱਤਾ ਵਾ, ਇਦਾਂ ਹੀ ਨੁਕਸਾਨ ਹੁੰਦਾ ਵਾ। ਹੁਣ ਆ ਫੇਰ ਪੱਚੀ ਦਾ।
ਨਹੀਂ ਚਲੋ ਉੱਨੀ ਚ ਦੇ ਦਿੱਤੇ, ਉੱਨੀ ਚ ਕਾਂਗਰਸ ਦੀ ਸਰਕਾਰ, ਉਹਨੇ ਬਾਰਾਂ ਬਾਰਾਂ ਹਜ਼ਾਰ ਦਿੱਤਾ ਇਸ ਕਿੱਲੇ ਦਾ।
ਹੁਣ ਜੀ
ਐਰਕੀ ਇਹਨਾਂ ਨੇ ਜਦੋਂ ਆ ਤੇਈ ਚ ਆਇਆ, ਇਹਨਾਂ ਰੁਪਈਆ ਹੀ ਅਠਾਹਠ ਸੌ ਦਿੱਤਾ, ਅਠਾਹਠ ਸੌ ਦਾ ਪੰਜ ਹਜ਼ਾਰ ਰੁਪਈਆ ਤੇ ਲਵਾਈ ਆ ਝੋਨੇ ਦੀ।
ਜਿਹੜੇ ਉਹ ਘਰ ਢਏ ਸੀਗੇ ਉਦੋਂ ਇੱਕੀ ਬਾਈ ਘਰ ਤੁਹਾਡੀ ਬਸਤੀ ਦੇ ਢਹਿ ਗਏ ਸੀਗੇ, ਉਹਦਾ ਕੀ ਬਣਿਆ?
ਹਾਂਜੀ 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 ਹਾਂਜੀ। ਉਹਨਾਂ ਦਾ ਕੁਛ ਨਹੀਂ ਬਣਿਆ।
ਉਹ ਉਹਦਾ
ਉਹਨਾਂ ਨੇ ਹੁਣ ਆਪਾਂ ਜਿੱਦਾਂ ਬਣਾ ਕੇ ਜਾਂ ਕੋਈ ਸੰਸਥਾ ਕੋਈ ਸੇਵਾ ਕਰ ਗਈ ਆ ਤੇ ਉਹਨਾਂ ਬਣਾਏ ਆ, ਨਹੀਂ ਤਾਂ ਇਦਾਂ ਹੀ ਕਈਆਂ ਦੇ ਖੜੇ ਆ ਜਾਂ ਮਿੱਟੀ ਦੇ ਉਹਨਾਂ ਚਿਣੇ ਹੋਏ ਆ। ਤੁਸੀਂ ਦੇਖ ਲਓਗੇ ਨਾ ਅੱਗੇ ਮਿੱਟੀ ਦੇ ਬਣਾਏ ਹੋਏ ਘਰ, ਸੀਮਿੰਟ ਵੀ ਨਹੀਂ ਕਈਆਂ ਦੇ ਲੱਗਿਆ ਹੋਇਆ ਤੇ ਬਾਕੀ ਇਦਾਂ ਹੀ ਕੋਈ ਡਿੱਗੇ ਪਏ ਆ।
ਗੇੜਾ ਲਾ ਲਈ ਇੱਕ ਆ ਜਿਹੜਾ ਹੁਣ ਢੱਠਾ ਆ, ਇਹ ਤੇਈ ਚ ਢੱਠਾ ਆ ਹੈ।
ਚਲੋ ਚੱਲ ਚਲੋ। ਹਾਂਜੀ, ਇਹ ਤੇਈ ਸੀ ਜੀ।
ਠੀਕ ਆ। ਕਮਰਾ ਸੀ ਇਹਨਾਂ ਦਾ ਇੱਧਰ?
ਹਾਂਜੀ, ਕਮਰੇ ਇੱਥੇ ਕਮਰੇ ਸੀ ਇੱਥੋਂ ਆ
ਇੱਥੇ ਸਾਰੇ ਕਮਰੇ ਸੀ?
ਆਹ ਕਮਰੇ ਸੀਗੇ,
ਕਮਰੇ ਆ, ਰੋਡ ਪਿਆ, ਇਹਨੂੰ ਮੁੜ ਕੇ ਆ ਬੰਨ ਤੇ ਬਾਅਦ ਚ ਬੱਧਾ।
ਇੱਥੋਂ ਵੀ ਟੁੱਟ ਗਿਆ ਸੀਗਾ।
ਓਏ ਹੋਏ, ਅੱਛਾ ਇੱਥੋਂ ਵੀ ਟੁੱਟਿਆ ਸੀ ਹੈਂ।
ਹਾਂਜੀ ਹਾਂਜੀ ਹਾਂਜੀ
ਅੱਛਾ ਇੱਥੇ ਇਹਨਾਂ ਦੇ ਕਮਰੇ ਹੁੰਦੇ ਸੀ ਤੇ ਉਦੋਂ ਦਾ ਟੁੱਟਿਆ ਆ।
ਹਾਂਜੀ ਹਾਂਜੀ ਹਾਂਜੀ।
ਆ ਆ ਵੀ ਤੇਈ ਦਾ ਹੀ ਨੁਕਸਾਨਿਆ ਹੋਇਆ ਆ।
ਤੇਈ ਦਾ ਹੀ, ਤੇਈ ਦਾ ਹੀ ਆ ਸਾਰਾ ਕੁਝ ਜੋ
ਓਏ ਹੋਏ ਹੋਏ, ਆ ਸਾਰਾ ਤੇਈ ਦਾ ਨੁਕਸਾਨਿਆ ਹੈ। ਤੇਈ ਦੀ ਤਾਂ ਸਾਰ ਲਈ ਕਿਸੇ ਨੇ ਨਹੀਂ ਤੇ ਪੱਚੀ ਉੱਤੋਂ ਫੇਰ ਆ ਕੇ ਇਹਨਾਂ ਲੋਕਾਂ ਦੇ ਸਿਰ ਤੇ ਵਿਚਾਰਿਆਂ ਦੇ ਆ ਗਿਆ। ਇਹਨਾਂ ਦੀ ਸਾਰ ਲਊਗਾ ਕੌਣ?
ਲੈਣਾ ਕਿੰਨੂੰ ਬਸ, ਕਿਸੇ ਨੂੰ ਲੈਣੀ ਕਿ ਲੈਣੀ ਕਿੰਨੂੰ ਬਸ।
ਕਦੋਂ ਨੂੰ ਲੈਣਗੇ? ਹੈ ਸਾਰ ਲੈਣੀ ਕਦੋਂ ਨੂੰ ਆ ਇਹ ਵੀ ਨਹੀਂ ਪਤਾ, ਕਦੇ ਲਊਗੇ ਵੀ ਕਿ ਨਹੀਂ।
ਨਾ ਨਾ ਜੀ, ਇਹ ਨਹੀਂ ਕਿ ਨਾ।
ਹੈ ਆ ਤੇਈ ਦੇ ਢੱਠੇ ਹੋਏ ਤੁਹਾਨੂੰ ਦਿਖਾ ਰਹੇ, ਦੋ ਹਜ਼ਾਰ ਤੇਈ ਚ ਟੁੱਟੇ ਆ ਤੇ ਦੋ ਸਾਲ ਹੋ ਚੁੱਕੇ ਆ, ਤੇ ਸਰਕਾਰ ਉਦੋਂ ਵੀ ਆਹੀ ਸੀ, ਆਪਾਂ
ਦੋ ਸਾਲ ਹੋ ਗਏ। ਫਿਰ ਵੀ
ਆਹ ਵੀ ਇੱਥੇ ਵੀ ਕਮਰਾ ਹੀ ਆ, ਵੀ ਵੇਖ ਲਓ, ਆਹ ਕਮਰੇ ਹੀ ਆ, ਆਹ ਕਮਰੇ ਹੀ ਆ ਜਿਹੜੀਆਂ ਇੱਟਾਂ ਪਈਆਂ ਆ।
ਇਹ ਵੀ ਨਹੀਂ ਕਹਿ ਸਕਦੇ। ਅੱਛਾ ਜੀ, ਆ ਅੱਛਾ, ਆ ਢੱਠਾ ਹੋਇਆ ਕਮਰਾ ਆ ਜਾਣੀ ਇਹਨਾਂ ਦਾ ਹੈ।
ਹਾਂਜੀ, ਆ ਵੀ ਆ ਪਰਾਂ ਵੀ ਕਮਰਾ ਹੀ ਆ,
ਆ ਵੀ ਇਹ ਜਿਹੜੀ ਤਰਪਾਲ ਪਾਈ ਆ,
ਇਹ ਵੀ ਕਮਰਾ ਹੀ ਆ ਇੱਥੇ।
ਆਹ ਸਕੂਲ ਨੂੰ ਜਾਂਦਾ ਰਾਹ ਦੇਖੋ ਜੀ।
ਇਹ ਕਮਰਾ ਸੀਗਾ। ਅੱਛਾ ਜੀ, ਆਹ ਰਾਹ ਸਕੂਲ ਨੂੰ ਜਾਂਦਾ ਤੇ ਸਕੂਲ ਸਰਕਾਰੀ ਆ।
ਆਹ ਉਹ ਸਕੂਲ ਆ, ਸਰਕਾਰੀ ਸਕੂਲ ਆ ਪੰਜਵੀਂ ਤੱਕ।
ਹਾਂਜੀ, ਉਹ ਹਾਂਜੀ
ਅੱਛਾ ਜੀ, ਸਰਕਾਰੀ ਸਕੂਲ ਹੈਗਾ ਆ। ਅੱਗੇ ਆਪਾਂ ਅੱਗੇ ਵੀ ਦਿਖਾ ਲਿਆ ਸੀ। ਆ ਸਾਹਮਣੇ ਸਕੂਲ ਆ,
ਹਾਂਜੀ
ਆ ਸਕੂਲ ਆ ਉਹ 'ਚ ਜਿੱਥੇ ਪਪੂਲਰ ਲੱਗੇ, ਉਹ ਕੰਧ ਸਕੂਲ
ਪਾਪੂਲਰ ਲੱਗੇ ਹੋਏ ਨੇ ਔਰ ਆ ਮੀਟਰ ਇਹਨਾਂ ਦੇ ਲੱਗੇ ਹੋਏ ਆ, ਬਿੱਲ ਦੇ ਰਹੇ ਨੇ, ਇਹ ਬਿਜਲੀ ਆ ਆਉਂਦੀ ਆ। ਸੋ ਭਾਈ ਇਹ ਵੀ ਨਹੀਂ ਆਪਾਂ ਕਹਿ ਸਕਦੇ ਸਰਕਾਰ ਦੀ ਮਸ਼ੀਨਰੀ, ਸਰਕਾਰ ਦਾ ਢਾਂਚਾ ਇੱਥੇ ਸਾਰਾ ਪਹੁੰਚਿਆ ਹੋਇਆ ਆ। ਇਹ ਉਹੀ ਧੱਕਾ ਬਸਤੀ ਆ, ਤੁਹਾਨੂੰ ਧੱਕਾ ਬਸਤੀ ਦਿਖਾਉਂਦਾ ਮੈਂ। ਇਹੀ ਧੱਕਾ ਬਸਤੀ ਦੇਖ ਲਓ ਇੱਕ ਵਾਰੀ। ਇੱਥੇ ਨੁਕਸਾਨ ਹਜੇ ਤੱਕ ਤੇਈ ਵਾਲੇ ਹੜ੍ਹ ਦੇ ਨਿਸ਼ਾਨ ਆ ਤੇ ਉਹ ਨੁਕਸਾਨ ਨਹੀਂ ਹਜੇ ਪੂਰੇ ਹੋਏ। ਤਾਂ ਇੱਧਰ ਵਿਚਾਰਿਆਂ ਦਾ ਜਿਹੜਾ ਆ ਉਹ ਹੜ੍ਹ ਦੂਏ ਪਾਸੇ ਆ ਚੁੱਕਾ ਇੱਕ ਪਾਸੇ ਤੇ।
ਇੱਥੇ ਸੀਗੇ ਕਮਰੇ, ਆ ਸਾਰੇ ਢਹਿ ਗਏ ਇੱਥੋਂ ਆਹ ਸਾਈਡ ਤੋਂ।
ਆ ਕਮਰੇ ਢਹਿ ਗਿਆ, ਖੰਭੇ ਵੇਖੋ ਉਦੋਂ ਦੇ ਉਦਾਂ ਹੀ ਆ ਡਿੱਗੇ ਪਏ ਆ।
ਆਹ ਤੇਈ ਦੇ ਖੰਭੇ ਡਿੱਗੇ ਹੋਏ ਆ।
ਆਹ ਵਾਲੇ, ਅੱਛਾ, ਆਹ ਖੰਭਾ ਵੀ ਤੇਈ ਹੀ ਦਾ ਡਿੱਗਿਆ।
ਹਾਂ ਹਾਂ,
ਠੀਕ ਆ। ਬਿਜਲੀ ਹਜੇ ਆ ਰਹੀ ਹੈ ਤੁਹਾਡੇ?
ਬਿਜਲੀ ਆ।
ਬਿਜਲੀ ਆ ਰਹੀ ਹੈ।
ਬਿਜਲੀ ਆ ਰਹੀ ਹੈ ਹਜੇ, ਠੀਕ ਆ। ਮੇਰੇ ਖਿਆਲ ਨਾਲ ਇੱਥੇ ਵੀ ਇੱਕ ਕਮਰਾ ਸੀ।
ਹਾਂਜੀ, ਇੱਥੋਂ ਥੋੜਾ ਬਚਾਅ ਹੋ ਗਿਆ। ਇੱਥੇ ਆਹ ਸਾਈਡ ਤੇ ਕਮਰੇ ਸੀਗੇ।
ਹਾਂ,
ਅੱਛਾ
ਆਹ ਬੰਨ ਇੱਥੋਂ ਟੁੱਟਿਆ ਬੰਨ ਤਾਂ ਆਹ ਬੰਨਿਆ।
ਆ ਇੰਨਾ ਇੰਨਾ ਬੰਨ ਇੱਥੋਂ ਵੀ ਰੁੜਿਆ ਸੀ, ਆ ਇੱਥੋਂ ਲੈ ਕੇ ਉਹ।
ਅੱਛਾ ਅੱਛਾ, ਇੱਥੋਂ ਵੀ ਕਮਰੇ ਢਹਿ ਗਏ ਸੀ
ਹਾਂਜੀ,
ਹਾਂਜੀ, ਆਹ ਬੰਨ ਬੰਨ ਰੁੜਿਆ ਸੀ ਤੇ
ਤੇ ਇੱਥੋਂ ਬੰਨ ਰੁੜ ਗਿਆ ਸੀ।
ਇੱਕ ਘਰ ਉੱਥੇ ਸੀਗਾ, ਉਹ ਵਾਲਾ ਜੇ ਡਿੱਗਿਆ ਨਹੀਂ ਪਿਆ
ਮਤਲਬ ਬਾਅਦ ਚ
ਹੂੰ
ਸਾਹਮਣੇ,
ਅੱਛਾ, ਉਹ ਜਿਹੜਾ ਡਿੱਗਿਆ ਪਿਆ, ਠੀਕ ਆ, ਉਹ ਦਿਸ ਰਿਹਾ ਆ ਜੀ। ਆਪਾਂ ਥੋੜਾ ਜਿਹਾ ਨੇੜੇ ਕਰਕੇ ਦੇਖ ਲਈਏ, ਜੇ ਦਿਸ ਪਵੇ ਤਾਂ ਆਪਾਂ ਨੂੰ।
ਉਹ ਤੇਈ ਦਾ ਡਿੱਗਿਆ ਹੋਇਆ।
ਉਹ ਉਦੋਂ ਦਾ ਹੀ ਆ, ਤੇਈ ਦਾ ਹੀ ਆ।
ਅੱਛਾ, ਆਹ ਵਾਲਾ ਜਿਹੜਾ ਆ, ਠੀਕ ਆ, ਇਹ ਦੋ ਹਜ਼ਾਰ ਤੇਈ ਦਾ ਆ
ਉਹ ਤੇਈ ਦਾ ਆ, ਉੱਥੋਂ ਟੁੱਟਿਆ ਸੀਗਾ ਸਿੱਧਾ ਉਹਨਾਂ ਦੇ। ਹਾਂਜੀ ਹਾਂਜੀ
ਹਾਂਜੀ ਹਾਂਜੀ
ਆਹ ਵਾਲਾ। ਲਓ, ਆ ਆ ਹੜ੍ਹਾਂ ਦੀ ਮਾਰ ਦੇ ਇਲਾਕੇ ਤੇ ਆ ਆ ਉਹਨਾਂ ਦੀ ਜ਼ਿੰਦਗੀ। ਤੇ ਜਿੱਥੇ ਅੱਛਾ, ਇਸ ਰਾਹ ਤੋਂ ਹੀ ਜਾਂਦੇ ਬੱਚੇ ਵੀ ਸਕੂਲ,
ਆਹ ਰਾਹ ਵਾ, ਇੱਥੋਂ ਬੱਚੇ ਸਕੂਲ ਜਾਂਦੇ ਇੱਦਾਂ।
ਹਾਂਜੀ, ਆ
ਇਹ ਕੱਚਾ ਆ ਹੈ।
ਅੱਛਾ, ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਹੈ, ਇੱਥੇ ਤੁਰਨ ਦੀ ਜਗ੍ਹਾ ਨਹੀਂ ਹੁੰਦੀ।
ਸਾਰੇ ਬੱਚੇ ਜਿਹੜੇ ਇੱਧਰ ਆਏ,
ਅੱਛਾ ਜੀ,
ਹਾਂਜੀ ਹਾਂਜੀ
ਅੱਜ ਤਾਂ ਤੁਸੀਂ ਸੁੱਕੇ ਉਦੋਂ ਦੀ ਬਾਰਿਸ਼ ਨਹੀਂ, ਨਹੀਂ ਤੇ ਮਤਲਬ ਏਦਾਂ ਥੋੜ੍ਹਾ ਆਪਾਂ ਆ ਸਕਦੇ ਹਾਂ। ਆਪਾਂ ਪਹੁੰਚੇ ਟੰਗੇ ਨਹੀਂ, ਚਵਲਾਂ ਹੱਥਾਂ ਹੀ ਫੜੀਆਂ ਨੇ ਫਿਰ।
ਆ ਦਿਸਦਾ ਹੀ ਆ ਜੀ ਚਿੱਕੜ, ਦੇਖ ਲਓ ਕਿੰਨਾ ਹੋਇਆ ਹੋਇਆ ਸੀਗਾ ਇੱਥੇ।
ਆ
ਹੁਣ ਤਾਂ ਥੋੜਾ ਜਿਹਾ ਸੁੱਕ ਗਿਆ ਆ, ਗਾਰਾ ਆ ਹਨਾ, ਤੇ ਉਹਨਾਂ ਬਚਾ ਆ।
ਕੱਲ੍ਹ ਦੀ ਕੱਲ੍ਹ ਦੀ ਧੁੱਪ ਲੱਗੀ ਆ ਤੇ
ਅੱਜ ਵੀ ਮੀਂਹ ਨਹੀਂ ਪਿਆ ਹੈਗਾ, ਅੱਜ ਪੱਚੀ ਚ ਫੇਰ ਇਹਨਾਂ ਨੂੰ ਮਾਰ ਪਈ ਆ ਇੱਕ ਪਾਸੇ ਤੋਂ, ਤੇ ਹੁਣ ਇਹ ਲੋਕ ਕਿੱਥੋਂ ਉੱਠ ਲੈਣਗੇ। ਸਮਾਨ ਵਗੈਰਾ ਕਿੱਦਾਂ ਕੀਤੀ ਨੇ?
ਕੱਢ ਕੇ ਪਾਸੇ ਆਪਦੇ ਰਿਸ਼ਤੇਦਾਰਾਂ ਕੋਲ ਘੱਲਤਾ ਜਿਹੜਾ ਘਰ ਦਾ ਸਮਾਨ ਹਾਂ, ਕੋਈ ਬਿਸਤਰੇ ਬੁਸਤਰੇ ਜਿਹੜੇ ਵੀ, ਪਾਣੀ ਦਾ ਕੀ ਪਤਾ ਇੱਥੇ ਕਿੰਨਾ ਆ ਜਾਣਾ।
ਹਾਂ, ਅੱਛਾ ਜੀ, ਅੱਛਾ ਜੀ, ਆ ਵੀ ਉਦੋਂ ਦੇ ਨੁਕਸਾਨ ਹੋਏ ਆ,
ਉਦੋਂ ਦੇ ਸਭ ਉਹ ਤੇਈ ਦਾ ਹੀ ਆ ਸਾਰਾ।
ਹਾਂਜੀ ਸਾਰਾ ਇਹ ਤੇਈ ਦਾ ਹੀ ਆ ਨੁਕਸਾਨ।
ਸਾਰਾ ਨੁਕਸਾਨ ਹੋਇਆ ਹੈ, ਦੁਬਾਰਾ ਖੜਾ ਨਹੀਂ ਹੋ ਸਕਿਆ।
ਅਜੇ ਉੱਨੀ 'ਚ ਪਾਣੀ ਥੋੜ੍ਹਾ ਘੱਟ ਸੀ, ਤੇਈ 'ਚ ਬਹੁਤ ਆ।
ਆਹ ਇੱਕ ਘਰ ਇੱਥੋਂ ਦੋ ਡਿੱਗਿਆ ਘਰ, ਉਹ ਕਮਰਾ ਉੱਦਾਂ ਹੀ ਟੁੱਟਿਆ ਹੋਇਆ।
ਇਹ ਦੋ ਕਮਰੇ ਸੀ ਇੱਥੇ?
ਹਾਂਜੀ, ਇੱਕ ਇੱਥੇ ਸੀਗਾ ਆਹ ਵਾਲਾ ਕਮਰਾ ਆਹ।
ਅੱਛਾ, ਇੱਕ ਆਹ ਕਮਰਾ ਸੀਗਾ ਇੱਥੇ ਹੈ,
ਹਾਂਜੀ
ਹਾਂ, ਇੱਕ ਆਹ ਵੇਖੋ।
ਠੀਕ ਆ, ਤੇ ਇੱਕ ਇੱਧਰ ਆ ਆ, ਛੱਤ ਵੀ ਉਦੋਂ ਦੀ ਡਿੱਗੀ ਹੋਈ ਆ।
ਹਾਂਜੀ,
ਹਾਂਜੀ।
ਉੱਦਾਂ ਹੀ ਖਲੋਤੇ ਜਿੱਦਾਂ ਹੈਗੇ।
ਬਣਾ ਨਹੀਂ ਸਕੇ ਲੋਕ ਹੈ, ਆਪ ਵੀ ਨਹੀਂ ਖ- ਖੜੇ ਹੋ ਸਕੇ।
ਬਣਾ ਜਦੋਂ ਕੋਈ ਕੋਈ ਸਰ ਗਏ ਵੀ ਕੋਈ ਕਿਸੇ ਕੋਲ
ਆਹ ਦੇਖੋ, ਇੱਧਰ ਪਾਣੀ ਆਇਆ ਹੋਇਆ ਵਾ।
ਹਾਂ, ਇੱਧਰ ਪਾਣੀ ਦਿਖਾ ਦਿੱਤਾ ਆਪਾਂ ਉੱਥੇ ਪਿੱਛੇ ਤੇ ਪਾਣੀ ਇੱਥੇ ਬਹੁਤ ਜ਼ਿਆਦਾ ਆਇਆ ਹੋਇਆ ਤੇ ਹੁਣ
ਸਮਾਨ ਵੀ।
ਡਰ ਲੱਗਦਾ ਹਜੇ ਵੀ ਸਮਾਨ ਉੱਪਰ ਰੱਖਿਆ ਹੈ ਵੀ ਰਾਤ ਬਰਾਤੇ ਪਾਣੀ ਆ ਜਾਏ।
ਪਤਾ ਕੋਈ ਅਜੇ ਪਤਾ ਕੋਈ ਨੀ, ਰਾਤ ਨੂੰ ਉੱਠ ਉੱਠ ਵੇਖੀਦਾ ਵੀ ਪ- ਪਤਾ ਨਹੀਂ ਵੀ ਰਾਤ ਸੁੱਤਿਆਂ ਤੋਂ ਪਾਣੀ ਨਾ ਆ ਜੇ।
ਅੱਛਾ ਜੀ,
ਰਾਤ ਨੂੰ ਬੈਟਰੀਆਂ ਮਾਰ ਮਾਰ ਵੀ ਪੈਲੀਆਂ 'ਚ ਵੇਖੀਦਾ ਵੀ ਕਿਤੇ।
ਅੱਛਾ ਜੀ, ਆਈਟਾਂ ਜਿਹੜੀਆਂ ਪਈਆਂ ਹੈ, ਘਰ ਢਹਿ ਗਿਆ ਸੀ ਇਹਨਾਂ ਦਾ ਹੈ।
ਹਾਂਜੀ, ਉਹ ਇੱਟਾਂ ਦੇ। ਹਾਂਜੀ ਹਾਂਜੀ।
ਇਹ ਤੇਈ ਦਾ ਹੀ ਆ ਨੁਕਸਾਨ ਹੋਇਆ।
ਸਭ ਤੇਈ ਦਾ ਹੀ ਆ, ਜੋ ਵੀ ਹੈਗਾ ਸਾਰਾ ਤੇਈ ਦਾ ਹੀ ਆ।
ਇਹ ਤੇਈ ਦਾ ਹੀ ਆ ਨੁਕਸਾਨ ਸਾਰਾ।
ਤਿੰਨ ਤਿੰਨ ਚਾਰ ਫੁੱਟ ਪਾਣੀ ਸੀਗਾ ਜਾਣੀ।
ਹਾਂਜੀ ਹਾਂਜੀ। ਉਹਨਾਂ ਸਮਾਨ ਦੇਖੋ ਢੋਲ ਆਪਣਾ ਉੱਪਰ ਰੱਖਿਆ ਵਾ ਡਰਮ।
ਹਾਂ, ਉਹ ਉਹਨਾਂ ਨੂੰ ਦਾਣਿਆਂ ਵਾਲਾ ਡਰਮ ਵੀ ਜਿਹੜਾ ਆ ਉਹ ਉੱਪਰ ਰੱਖਣਾ ਪਿਆ ਹਨਾ।
ਹਾਂਜੀ
ਠੀਕ ਆ। ਤੇ ਇਹ ਤੋਂ ਉੱਪਰ ਸੀ ਪਾਣੀ
ਹਾਂਜੀ ਹਾਂਜੀ
ਆ ਪਾਈਪ ਤੋਂ।
ਹਾਂਜੀ।
ਠੀਕ ਆ। ਹਜੇ ਬਚਾਅ ਹੈਗਾ ਝੋਨੇ ਦਾ?
ਇੱਧਰ ਤਾਂ ਬਚਾਅ ਹੀ ਆ, ਜਿਹੜੇ ਉੱਧਰ ਨੀਵੀਂ ਜਗ੍ਹਾ 'ਤੇ ਡੁੱਬ ਗਏ ਆ।
ਨੀਵੀਂ ਵਾਲੇ ਪਾਸੇ ਡੁੱਬ ਚੁੱਕਿਆ।
ਹਾਂਜੀ, ਉਹਨਾਂ ਦਾ ਨੁਕਸਾਨ ਹੋ ਗਿਆ ਵਾ।
ਅੱਛਾ,
ਉਹਨਾਂ ਦਾ ਹੁਣ ਸ਼ਾਇਦ ਹੀ ਆ ਜੇ ਬਚ ਜਾਣ ਤਾਂ, ਬਾਕੀ ਦਾ।
ਉਹ ਔਖੇ ਆ ਕਿਉਂਕਿ ਉੱਥੇ ਪਾਣੀ ਨਿਕਲਣਾ ਕਿਹਨੂੰ ਆ।
ਹਾਂਜੀ। ਕੀ ਹੁਣ ਕਹਿੰਦੇ ਆ ਨਾ ਪਾਣੀ ਫੇਰ ਵਧ ਵਧੂਗਾ।
ਹਾਂ, ਕਿਉਂਕਿ ਪਾਣੀ ਦੇ ਨਿਕਲਣ ਦਾ ਨਹੀਂ ਨਾ ਪਤਾ ਹੈਗਾ ਵੀ ਕਿੱਧਰ ਨਿਕਲੇਗਾ।
ਪਿੱਛੇ ਦਾ ਸਾਨੂੰ ਪਤਾ ਨਹੀਂ ਗਾ।
ਆ ਵੀ ਤੇਈ ਦਾ ਢਹਿਆ ਹੋਇਆ ਆ ਘਰ।
ਉਦੋਂ ਤਾਂ ਇਹ ਤੇਈ ਦੇ ਹੀ ਆ ਸਾਰੇ।
ਦੋ ਹਜ਼ਾਰ ਤੇਈ ਦੇ ਹੜ੍ਹ ਦੇ ਮਾਰ ਦੇਖ ਲਓ ਇਹਨਾਂ ਲੋਕਾਂ ਨੇ ਸਹੀ ਹੋਈ ਆ ਤੇ ਪੱਚੀ ਜਿਹੜਾ ਆ ਉਹ ਇਹਨਾਂ ਦੇ ਆ ਕੇ ਫਿਰ ਕਹਿ ਲਓ ਵੀ ਸਾਹਮਣੇ ਖੜ ਗਿਆ ਆ ਤੇ ਫਸਲਾਂ ਤਾਂ ਇਹਨਾਂ ਦੀਆਂ ਡੋਬ ਦਿੱਤੀਆਂ। ਹਾਂ, ਹਜੇ ਚਲੋ ਜਿੰਨਾ ਦਾ ਵੀ ਮਾੜਾ ਮੋਟਾ ਇਹਨਾਂ ਦਾ ਆਪ ਦਾ ਬਚਾਅ ਹੈਗਾ, ਪਸ਼ੂ ਬਚੇ ਨੇ, ਪਰ ਬਾਕੀ ਜਿਹੜਾ ਨੁਕਸਾਨ ਆ ਉਹ ਹੋ ਚੁੱਕਾ ਆ।
ਉਹਨਾਂ ਦੇ ਲੋਕ ਇੱਦਾਂ ਰਹਿ ਰਹੇ ਆ ਦੇਖੋ।
ਅੱਛਾ ਜੀ, ਲੋਕ ਇਦਾਂ ਝੌਂਪੜੀਆਂ 'ਚ ਬਣਾ ਕੇ ਰਹਿ ਰਹੇ ਆ।
ਹਾਂਜੀ, ਉਹ ਤੇਈ ਦੇ ਢਹੇ ਹੋਏ ਆ ਮਕਾਨ, ਫਿਰ ਬਣਾ ਵੀ ਨਹੀਂ ਹੋਏ।
ਤੇਈ ਦਾ ਢਹਿਆ ਹੋਇਆ ਮਕਾਨ ਦੁਬਾਰਾ ਨਹੀਂ ਬਣਾ ਹੋਇਆ ਹੈ।
ਹਾਂਜੀ, ਉਹ ਰਹਿਣ ਲਈ ਅੰਦਰ ਆ ਗਿਆ ਜੀ।
ਓਹੋ ਹੋ, ਪਾਣੀ ਅੱਛਾ ਇੱਥੇ ਤੱਕ ਕਾਫੀ ਆ ਗਿਆ ਸੀ। ਅੱਛਾ, ਹੁਣ ਕੱਲ ਪਾਣੀ ਕਾਫੀ ਸੀ ਜਿੱਦਾਂ ਮੀਂਹ ਮੂੰਹ ਪੈਂਦਾ ਰਿਹਾ?
ਪਾਣੀ ਆ ਇੱਥੋਂ ਤੱਕ ਸੀਗਾ ਜੀ ਕੱਲ੍ਹ।
ਇੱਥੋਂ ਤੱਕ ਹੀ ਅੱਜ ਹੀ ਲੱਥਾ, ਅੱਜ ਹੀ
ਅੱਛਾ,
ਰਾਤ ਰਾਤ ਹੀ ਉਤਰਿਆ ਵਾ।
ਲੱਥਾ ਰਾਤ ਦਾ, ਰਾਤ ਦਾ ਲੱਥਾ।
ਰਾਤ ਉਤਰਿਆ।
ਹਾਂਜੀ
ਹੂੰ।
ਠੀਕ ਆ। ਪਾਣੀ ਇਹਦਾ ਮੰਨ ਲਓ ਤਿੰਨ ਚਾਰ ਫੁੱਟ ਉਤਰਿਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਘਟਿਆ ਆ। ਆਪਾਂ ਸੁੱਖ ਮੰਗਾਂਗੇ ਕਿ ਚਲੋ ਪਾਣੀ ਜਿਹੜਾ ਉਹ ਘਟੇ, ਪਾਣੀ ਇੰਨਾ ਨਾ ਹੋਵੇ ਤੇ ਨੁਕਸਾਨ ਜਿਹੜਾ ਉਹ ਘੱਟ ਤੋਂ ਘੱਟ ਹੋਵੇ। ਪਰ ਤੇਈ ਦਾ ਮੰਜ਼ਰ ਤੁਸੀਂ ਦੇਖ ਲਿਆ ਵੀ ਹਾਲਾਤ ਆ ਬਣੇ ਹੋਏ ਆ। ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾਓ ਜਿਹੜੇ ਲੋਕ ਸਮਾਜ ਦੇ ਹਮਦਰਦ ਲੋਕ ਨੇ, ਉਹਨਾਂ ਨੂੰ ਜ਼ਰੂਰ ਦਿਖਾਇਓ ਕਿ ਇੱਕ ਹੜ੍ਹਾਂ ਦੀ ਜਿਹੜੀ ਮਾਰ ਆ ਉਹ ਦੋ ਸਾਲ ਪਹਿਲਾਂ ਦੀ ਪਈ ਤੁਹਾਨੂੰ ਮੈਂ ਦਿਖਾ ਰਿਹਾ, ਉਹ ਹਜੇ ਤੱਕ ਉਹ ਨਹੀਂ ਸੂਤ ਆਈ ਹੈਗੀ ਇਹਨਾਂ ਤੋਂ। ਤਾਂ ਜਿਹੜੇ ਹੁਣ ਹੜ੍ਹ ਆ ਗਏ ਆ, ਤੇਈ ਦਾ ਤਾਂ ਕੁਝ ਮਿਲਿਆ ਨਹੀਂ, ਤਾਂ ਪੱਚੀ ਦਾ ਕਿੱਥੇ ਮਿਲ ਜੂਗਾ? ਸੰਸਥਾਵਾਂ ਆ, ਸੇਵਾ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਾਂਗੇ, ਇਹਨਾਂ ਇਲਾਕਿਆਂ 'ਚ ਸਮੱਸਿਆਵਾਂ ਵੱਧ ਚੁੱਕੀਆਂ, ਵੱਧ ਰਹੀਆਂ ਨੇ, ਇਹਨਾਂ ਦੀ ਸਾਰ ਹੁਣ ਲੈਣੀ ਬਣਦੀ ਆ। ਹੋ ਸਕਦਾ ਆ ਹਾਲਾਤ ਵਿਗੜਨ, ਵਿਗੜੇ ਹਾਲਾਤਾਂ ਤੇ ਫਿਰ ਸਾਰੇ ਆ ਜਾਂਦੇ ਹੁੰਦੇ ਆ, ਪਰ ਹੁਣ ਇਹਨਾਂ ਦਾ ਸਾਰ ਲੈਣੀ ਬਣਦੀ। ਕਾਰਨ ਦੇਖੋ, ਅੱਜ ਫਿਰ ਵੀ ਇਹ ਕਿਸੇ ਸਿਚੁਏਸ਼ਨ ਤੇ ਨੇ, ਹੋ ਸਕਦਾ ਆਪਾਂ ਮਿੱਟੀ ਵਗੈਰਾ ਪਾ ਕੇ ਕਿਤੇ ਇਹਨਾਂ ਦਾ ਕੋਈ ਹੱਲ, ਜਿੱਥੇ ਕੋਈ ਪ੍ਰੋਬਲਮ ਜ਼ਿਆਦੀ ਆ ਉਹਨੂੰ ਆਪਾਂ ਸੂਤ ਕਰ ਸਕੀਏ, ਕੋਈ ਮੈਡੀਕਲ ਹੈਲਪ ਦਾ ਪ੍ਰਬੰਧ ਜਾਂ ਇਹਨਾਂ ਦੇ ਡੰਗਰ ਜਾਂ ਮਾਲ ਜੋ ਵੀ ਇਹਨਾਂ ਦਾ ਸਮਾਨ ਆ ਉਹਦਾ ਕੋਈ ਇਹਨਾਂ ਨਾਲ ਹੈਲਪ ਕਰਾ ਸਕੀਏ। ਪਰ ਇਸ ਤੋਂ ਇਲਾਵਾ ਇਹਨਾਂ ਦਾ ਹੋਰ ਕੋਈ ਹੈਲਪ ਜਿਹੜੀ ਇਸ ਵੇਲੇ ਹੋ ਸਕਦੀ ਆ ਉਹ ਇਹੀ ਦੱਸ ਸਕਦੇ ਆ, ਆਪਾਂ ਨਹੀਂ ਦੱਸ ਸਕਦੇ। ਔਰ ਪ੍ਰੋਬਲਮ ਇਹ ਆ ਕਿ ਹਜੇ ਤੱਕ ਮੀਡੀਆ ਮੈਨੂੰ ਪਤਾ ਲੱਗਾ ਕਿ ਨਹੀਂ ਆਇਆ, ਮੀਡੀਆ ਨਹੀਂ ਆਇਆ, ਤੇ ਉਹ ਇੱਕ ਮਾੜੀ ਚੀਜ਼ ਆ। ਮੈਨੂੰ ਲੱਗਦਾ ਕਿ ਮੇਨ ਸਟਰੀਮ ਮੀਡੀਆ ਨੂੰ ਜ਼ਰੂਰ ਆਉਣਾ ਚਾਹੀਦਾ ਆ। ਜਿਹੜੀਆਂ ਇੱਕ ਦੋ ਅਖਬਾਰਾਂ ਆਈਆਂ ਨੇ, ਇੱਕ ਦੋ ਸ਼ਾਇਦ ਕੋਈ ਮੈਨੂੰ ਲੱਗਦਾ ਕੋਈ ਚੈਨਲ ਤੇ ਸ਼ਾਇਦ ਨਹੀਂ ਆਇਆ ਹੈਗਾ, ਤੇ ਜ਼ਰੂਰ ਆਪਾਂ ਬੇਨਤੀ ਕਰਾਂਗੇ, ਕਿਉਂਕਿ ਆਪਾਂ ਖੇਤੀ 'ਚ ਬਲੌਗਿੰਗ ਕਰਨ ਵਾਲੇ ਬੰਦੇ ਆ, ਆਪਾਂ ਪੱਤਰਕਾਰ ਨਹੀਂ ਹੈਗੇ, ਮੈਂ ਵਾਰ-ਵਾਰ ਕਹਿੰਦਾ। ਅਗਲੀ ਗੱਲ, ਇੱਕ ਉਹਨਾਂ ਲੋਕਾਂ ਤੱਕ ਯਾਰ ਵੀਡੀਓ ਜ਼ਰੂਰ ਪਹੁੰਚਾਓ ਜਿਹੜੇ ਲੋਕ ਸੋਚਦੇ ਆ ਕਿ ਪੰਜਾਬ ਜਿਹੜਾ ਪਾਣੀ ਪਾਣੀ ਗਾਉਂਦਾ ਰਹਿੰਦਾ, ਵੀ ਪੰਜਾਬ ਦਾ ਪੰਜਾਬ ਦੇ ਪਾਣੀ ਉੱਤੇ ਪਹਿਲਾ ਹੱਕ ਨਹੀਂ ਹੈਗਾ। ਜਿਹੜੇ ਇਹ ਸੋਚਦੇ ਆ ਪੰਜਾਬ ਦਾ ਪੰਜਾਬ ਦੇ ਪਾਣੀ ਤੇ ਪਹਿਲਾ ਹੱਕ ਕਿਉਂ ਆ? ਤੁਸੀਂ ਰੋਜ਼ ਵੀਡੀਓ ਦੇਖ ਰਹੇ ਆ ਨਾ, ਐਸੇ ਲਈ ਆ। ਕਾਰਨ ਅਸੀਂ ਹੀ ਉਹ ਲੋਕ ਆ ਜਿਹੜੇ ਹੜ੍ਹਾਂ ਦੀ ਮਾਰ ਸਹਿੰਦੇ ਆ, ਇਸ ਪਾਣੀ ਦੀ ਮਾਰ ਸਹਿਣ ਵਾਲਾ ਪੰਜਾਬ ਆ। ਜੇ ਵਧੀਆ ਤਰੀਕੇ ਨਾਲ ਸਿਸਟਮ ਹੋਣ, ਜੇ ਇਹਨਾਂ ਇਹਨਾਂ ਦਰਿਆਵਾਂ ਦੀ ਸਹੀ ਤਰੀਕੇ ਨਾਲ ਸਫਾਈ ਹੋਵੇ, ਜੇ ਬੰਨ ਜਿਹੜੇ ਆ ਉਹ ਸਹੀ ਲੱਗੇ ਹੋਣ, ਬਿਨਾਂ ਸ਼ੱਕ ਪਾਣੀ ਜੇ ਫਿਰ ਵੀ ਓਵਰਫਲੋ ਹੁੰਦਾ, ਕੁਛ ਨਿਕਲ ਜਾਂਦਾ, ਉਹ ਆਪਾਂ ਮੰਨਦੇ ਆ, ਪਰ ਇੰਨਾ ਜ਼ਿਆਦਾ ਸ਼ਾਇਦ ਨੁਕਸਾਨ ਤੋਂ ਆਪਾਂ ਬਚ ਸਕਦੇ ਆ। ਜਿਹੜੇ ਲੋਕ ਸੋਚਦੇ ਆ ਕਿ ਹਰਿਆਣੇ ਦਾ ਵੀ ਉਨਾ ਹੀ ਹੱਕ ਆ ਜੀ, ਰਾਜਸਥਾਨ ਦਾ ਵੀ ਉਨਾ ਹੀ ਹੱਕ ਆ, ਹੋਊਗਾ, ਪਰ ਪੰਜਾਬ ਨਾਲੋਂ ਜ਼ਿਆਦਾ ਨਹੀਂ ਹੈਗਾ। ਜੇ ਪੰਜਾਬ ਨੂੰ ਤੁਸੀਂ ਦੇਖਦੇ ਹੋ ਤਾਂ ਪੰਜਾਬ ਇਸ ਵੇਲੇ ਡੁੱਬਿਆ ਪਿਆ, ਮਾਲਵੇ ਦਾ ਵੀ ਏਰੀਆ ਡੁੱਬਿਆ, ਦੁਆਬਾ ਵੱਡੇ ਪੱਧਰ ਤੇ ਡੁੱਬ ਗਿਆ। ਫਿਰ ਤੁਸੀਂ ਸਾਡੇ ਦੇਖੋ ਮਾਝੇ ਨੂੰ ਕਿੰਨੀ ਮਾਰ ਪੈ ਗਈ ਇਸ ਵੇਲੇ, ਤੇ ਤੁਸੀਂ ਦਿਖਾ ਲਓ ਉਹਨਾਂ ਦਾ ਜਿਹੜਾ ਕੀ ਹੱਲ ਹੈ ਇਸ ਵੇਲੇ। ਉਹਨਾਂ ਨੂੰ ਕੀ ਇੰਨੀ ਮਾਰ ਸਹਿਣ ਵਾਲੇ ਲੋਕਾਂ ਦਾ ਪਾਣੀ ਉੱਤੇ ਪਹਿਲਾ ਹੱਕ ਨਹੀਂ ਬਣਦਾ? ਜੇ ਕਿਸੇ ਇਨਸਾਨ ਨੂੰ ਲੱਗਦਾ ਕਿ ਇਹਨਾਂ ਦਾ ਪਹਿਲਾ ਹੱਕ ਨਹੀਂ ਬਣਦਾ, ਮੈਂ ਕਹਿੰਦਾ ਉਹ ਸਾਬਤ ਕਰ ਦੇਵੇ। ਬਾਈ ਪੰਜਾਬ ਦਾ ਬਾਕੀ ਪਹਿਲਾ ਹੱਕ ਬਣਦਾ, ਪੰਜਾਬ ਇਹ ਮਾਰਾਂ ਸਹਿੰਦਾ। ਹਾਂ, ਉਹ ਗੱਲ ਅਲੱਗ ਆ, ਪੰਜਾਬ ਡਿੱਗਦਾ ਆ, ਪੰਜਾਬ ਢਹਿੰਦਾ ਆ, ਪੰਜਾਬ ਡੁੱਬਦਾ ਆ, ਪਰ ਪੰਜਾਬ ਫੇਰ ਉੱਠ ਖੜਦਾ। ਕਾਰਨ ਇਹ ਪੰਜਾਬ ਆ। ਪੰਜਾਬ ਹਮੇਸ਼ਾ ਸਰਬੱਤ ਦਾ ਭਲਾ ਮੰਗਦਾ, ਉਹ ਕੋਈ ਵੀ ਲੋਕ ਹੋਣ, ਇਹ ਪੰਜਾਬ ਦੇ ਲੋਕ ਪੰਜਾਬ ਦਾ ਹਮੇਸ਼ਾ ਭਲਾ ਮੰਗਦੇ ਨੇ, ਇਹ ਦੁਨੀਆ ਦਾ ਹਮੇਸ਼ਾ ਭਲਾ ਮੰਗਦੇ, ਬੁਰਾ ਨਹੀਂ ਕਿਸੇ ਦਾ ਮੰਗਦੇ। ਇਸੇ ਲਈ ਪੰਜਾਬ ਉੱਠ ਖੜਦਾ, ਫੇਰ ਉੱਠੂਗਾ, ਮਾਲਕ ਫੇਰ ਖੜੇ ਕਰੂਗਾ। ਉਹ ਰੱਬ ਦਾ ਆਸਰਾ ਹੈਗਾ ਪੰਜਾਬੀਆਂ ਨੂੰ। ਪਰ ਹੁਣ ਤੁਸੀਂ ਇੱਕ ਗੱਲ ਹੋਰ ਵੀ ਨੋਟ ਕਰਿਓ, ਕਿੰਨੇ ਕੁ ਦੂਸਰੇ ਰਾਜਾਂ ਦੇ ਲੋਕ ਤੁਹਾਡੀ ਹੈਲਪ ਲਈ ਆ ਰਹੇ ਆ, ਮਾੜਾ ਜਿਹਾ ਨੋਟ ਕਰੋ। ਕਿੰਨੇ ਕੁ ਦੂਸਰੇ ਸਟੇਟਾਂ ਜਾਂ ਦੂਸਰੇ ਦੇਸ਼ਾਂ ਤੋਂ ਕੋਈ ਸੰਸਥਾਵਾਂ ਤੁਹਾਡੀ ਹੈਲਪ ਲਈ ਆ ਰਹੀਆਂ, ਆਈਆਂ ਆ ਕੋਈ? ਜੇ ਆਈਆਂ ਜ਼ਰੂਰ ਦੱਸਿਓ, ਕੋਈ ਕਮੈਂਟ ਕਰਕੇ, ਕੋਈ ਕੋਈ ਸਾਨੂੰ ਫੋਨ ਕਰਕੇ ਦੱਸ ਦਿਓ ਯਾਰ ਆਈਆਂ ਆ। ਮੈਨੂੰ ਨਹੀਂ ਪਤਾ ਕੋਈ ਆਈ ਆ, ਮੈਨੂੰ ਨਹੀਂ ਪਤਾ ਕੋਈ ਨਹੀਂ ਆਈ, ਪਰ ਜੇ ਆਈ ਆ ਸਾਨੂੰ ਜ਼ਰੂਰ ਦੱਸਿਓ, ਸਾਡੀ ਜਾਣਕਾਰੀ 'ਚ ਵਾਧਾ ਕਰਿਓ। ਬਾਕੀ ਇਹਨਾਂ ਲੋਕਾਂ ਦੀ ਹੈਲਪ ਮੈਂ ਬਾਰ-ਬਾਰ ਕਹਿੰਦਾ, ਜੋ ਇਹਨਾਂ ਨੂੰ ਲੋੜ ਹੋਵੇ ਉਹੀ ਕਰਨੀ ਆ, ਉਸ ਤੋਂ ਵੱਧ ਨਹੀਂ ਕਰਨੀ। ਜਿੱਥੇ ਵੀ ਜਾਣਾ ਇਹਨਾਂ ਲੋਕਾਂ ਨੂੰ ਪੁੱਛ ਕੇ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਆ ਕਿ ਤੁਹਾਨੂੰ ਜਿਸ ਚੀਜ਼ ਦੀ ਲੋੜ ਆ, ਜਿਹਨੂੰ ਮੈਡੀਸਨ ਦੀ ਲੋੜ ਆ ਉਹਨੂੰ ਮੈਡੀਸਨ ਮਿਲੇ, ਜਿਹਨੂੰ ਪਾਣੀ ਦੀ ਲੋੜ ਆ ਉਹਨੂੰ ਪਾਣੀ ਦੀ ਮਿਲੇ। ਯਾਦ ਰੱਖਿਓ, ਅਣਖੀ ਬੰਦਾ ਵਿਚਾਰਾ ਉਹ ਬੰਨ੍ਹ ਤੇ ਜਾ ਕੇ ਨਹੀਂ ਬੈਠਾ ਹੋਊਗਾ, ਉਹ ਆਪਦੇ ਘਰ 'ਚ ਹੀ ਔਖਾ ਸੌਖਾ ਭੁੱਖਾ ਰਹਿ ਲੂਗਾ। ਤੁਹਾਨੂੰ ਪਹੁੰਚ ਕਰਨੀ ਪੈਣੀ ਆ ਵੀ ਵੀਰੇ ਆਹ ਫੜ, ਠੀਕ ਆ। ਫੋਟੋਆਂ ਦਾ ਯਾਰ ਪਰਹੇਜ਼ ਕਰੀਏ, ਫੋਟੋਆਂ ਦਾ ਪਰਹੇਜ਼ ਕਰੋ, ਵੀਡੀਓ ਦਾ ਪਰਹੇਜ਼ ਕਰ ਲਓ, ਖਬਰਾਂ ਦਾ ਪਰਹੇਜ਼ ਕਰ ਲਓ। ਐਵੇਂ ਨਾ ਚੀਜ਼ ਨਿੱਕੀ ਜਿਹੀ ਫੜਾ ਕੇ ਆਪਾਂ ਫੋਟੋਆਂ ਖਿੱਚੀ ਜਾਈਏ ਤੇ ਅਸੀਂ ਕੰਮ ਕਰਾਤਾ, ਆਹ ਕਰਤਾ, ਉਹ ਕਰਤਾ। ਇਹਦਾ ਧਿਆਨ ਆਪਾਂ ਰੱਖੀਏ। ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਤੇ ਹਾਂ, ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਸ਼ੁਕਰੀਆ, ਜੁੜੇ ਰਹੋ PR Panjab ਦੇ ਨਾਲ। ਸਤਿ ਸ਼੍ਰੀ ਅਕਾਲ।